ਸਵਾਗਤ ਹੈ ਤੁਹਾਡਾ ਸਾਡੇ YouTube channel Students Pathway ਵਿੱਚ। ਅੱਜ ਦਾ ਸਾਡਾ ਟੌਪਿਕ ਹੈ ਚੈਪਟਰ ਨੰਬਰ ਤਿੰਨ, ਕਾਰਲ ਮਾਰਕਸ। ਕਾਰਲ ਮਾਰਕਸ ਦੇ ਛੋਟੇ ਉੱਤਰਾਂ ਵਾਲੇ ਪ੍ਰਸ਼ਨ ਅਸੀਂ ਅੱਜ ਕਰਾਂਗੇ। ਸ਼ੁਰੂ ਕਰਦੇ ਹਾਂ। ਸਾਡਾ ਪਹਿਲਾ ਕੁਐਸਚਨ ਪ੍ਰਸ਼ਨ ਨੰਬਰ ਇੱਕ ਹੈ, ਦਵੰਦਾਤਮਕ ਭੌਤਿਕਵਾਦ ਦੀਆਂ ਚਾਰ ਵਿਸ਼ੇਸ਼ਤਾਵਾਂ ਲਿਖੋ। ਉੱਤਰ ਨੰਬਰ ਇੱਕ ਹੈ, ਮਾਰਕਸ ਦੇ ਦਵੰਦਾਤਮਕ ਭੌਤਿਕਵਾਦ ਦੇ ਅਨੁਸਾਰ ਪ੍ਰਕਿਰਤੀ ਦੀ ਕਿਸੇ ਵੀ ਵਸਤੂ ਜਾਂ ਘਟਨਾ ਨੂੰ ਹੋਰ ਵਸਤੂਆਂ ਜਾਂ ਘਟਨਾਵਾਂ ਤੋਂ ਵੱਖ ਕਰਕੇ ਜਾਂ ਸੁਤੰਤਰ ਕਰਕੇ ਅਸੀਂ ਨਹੀਂ ਸਮਝ ਸਕਦੇ। ਇਹ ਸਾਰੀਆਂ ਘਟਨਾਵਾਂ ਇੱਕ ਦੂਜੇ ਨਾਲ ਅੰਤਰ ਸੰਬੰਧਿਤ ਹੁੰਦੀਆਂ ਹਨ। ਸੁਤੰਤਰ ਹੋ ਕੇ ਜੇਕਰ ਅਸੀਂ ਇਹਨਾਂ ਨੂੰ ਸੁਤੰਤਰ ਕਰਕੇ ਸਮਝਣ ਦੀ ਕੋਸ਼ਿਸ਼ ਕਰਾਂਗੇ ਤਾਂ ਇਹ ਅਰਥਹੀਨ ਹੋ ਜਾਣਗੀਆਂ। ਨੰਬਰ ਦੋ, ਇਸ ਅਨੁਸਾਰ ਇਸ ਸੰਸਾਰ ਅਤੇ ਪ੍ਰਕਿਰਤੀ ਵਿੱਚ ਸਾਰਾ ਕੁਝ ਅਸਥਾਈ ਹੈ, ਅਰਥਾਤ ਟੈਂਪਰੇਰੀ ਹੈ, ਗਤੀਸ਼ੀਲ ਔਰ ਪਰਿਵਰਤਨਸ਼ੀਲ ਹੈ, ਅਰਥਾਤ ਉਹ ਬਦਲਦਾ ਰਹਿੰਦਾ ਹੈ। ਸੰਸਾਰ ਵਿੱਚ ਹੋਣ ਵਾਲੀਆਂ ਸਾਰੀਆਂ ਘਟਨਾਵਾਂ ਦੀ ਵਿਵੇਚਨਾ ਉਹਨਾਂ ਦੇ ਅੰਤਰ ਸੰਬੰਧਾਂ ਨੂੰ ਧਿਆਨ ਵਿੱਚ ਰੱਖ ਕੇ ਹੀ ਕੀਤੀ ਜਾਣੀ ਚਾਹੀਦੀ ਹੈ ਤੇ ਨਾਲ ਹੀ ਨਾਲ ਉਹਨਾਂ ਦੀ ਗਤੀ, ਪਰਿਵਰਤਨ, ਵਿਕਾਸ ਅਤੇ ਵਿਨਾਸ਼ ਨੂੰ ਵੀ, ਅਰਥਾਤ ਉਹਨਾਂ ਦੇ ਖਾਤਮੇ ਨੂੰ ਵੀ ਧਿਆਨ ਦੇ ਵਿੱਚ ਰੱਖਣਾ ਜ਼ਰੂਰੀ ਹੈ। ਸਾਨੂੰ ਉਸ ਨੂੰ ਵੀ ਧਿਆਨ ਵਿੱਚ ਰੱਖਣਾ ਚਾਹੀਦਾ ਹੈ। ਨੰਬਰ ਤਿੰਨ ਹੈ, ਵਿਕਾਸ ਜਾਂ ਪਰਿਵਰਤਨ ਹੌਲੀ-ਹੌਲੀ ਜਾਂ ਆਸਾਨ ਤਰੀਕੇ ਦੇ ਨਾਲ ਨਹੀਂ, ਬਲਕਿ ਜਲਦੀ ਔਰ ਇੱਕਦਮ ਹੁੰਦਾ ਹੈ। ਇਹ ਪਰਿਵਰਤਨ ਦੀ ਸਥਿਤੀ ਤੋਂ ਦੂਜੀ ਦੇ ਵਿੱਚ ਛਲਾਂਗ ਦੀ ਤਰ੍ਹਾਂ ਹੁੰਦਾ, ਅਰਥਾਤ ਇਹ ਕਿਸ ਤਰ੍ਹਾਂ ਪਰਿਵਰਤਨ ਹੁੰਦਾ? ਇਸ ਤਰ੍ਹਾਂ ਹੁੰਦਾ ਹੈ ਜਿਵੇਂ ਦੂਸਰੀ ਸਥਿਤੀ ਦੇ ਵਿੱਚ ਛਲਾਂਗ ਲਗਾ ਕੇ ਪਹੁੰਚਿਆ ਜਾਂਦਾ ਹੈ। ਵਿਕਾਸ ਦੀ ਗਤੀ ਅੱਗੇ ਵੱਧਦੀ ਹੁੰਦੀ ਹੈ। ਇਹ ਪੁਰਾਣੀ ਗੁਣਾਤਮਕ ਦਸ਼ਾ ਤੋਂ ਨਵੀਂ ਗੁਣਾਤਮਕ ਦਸ਼ਾ ਦੇ ਵੱਲ ਵਧਦੇ ਰਹਿਣ ਦਾ ਸਿਲਸਿਲਾ ਹੈ। ਨੰਬਰ ਨੈਕਸਟ ਹੈ ਚਾਰ, ਦਵੰਦਾਤਮਕ ਭੌਤਿਕਵਾਦ ਦੇ ਅਨੁਸਾਰ ਸਾਰੀਆਂ ਪ੍ਰਾਕਿਰਤਿਕ ਔਰ ਸਮਾਜਿਕ ਵਸਤਾਂ ਅਤੇ ਘਟਨਾਵਾਂ ਦੇ ਵਿੱਚ ਆਪਸੀ ਸੰਬੰਧ ਵੀ ਹੁੰਦਾ ਹੈ ਔਰ ਆਪਸੀ ਵਿਰੋਧ ਵੀ ਹੁੰਦਾ ਹੈ। ਹਰੇਕ ਵਿਕਾਸ ਦੀ ਪ੍ਰਕਿਰਿਆ ਦੇ ਵਿੱਚ ਵਾਦ, ਵਿਵਾਦ ਤੇ ਸੰਵਾਦ ਨਾਂ ਦੀਆਂ ਤਿੰਨ ਅਵਸਥਾਵਾਂ ਜ਼ਰੂਰ ਹੁੰਦੀਆਂ ਹਨ। ਹਰੇਕ ਅਵਸਥਾ ਦੇ ਵਿੱਚੋਂ ਹੀ ਇੱਕ ਨਵੀਂ ਅਵਸਥਾ ਦਾ ਜਨਮ ਹੁੰਦਾ ਹੈ। ਨੰਬਰ ਦੋ ਹੈ ਦਵੰਦਾਤਮਕ ਭੌਤਿਕਵਾਦ ਦੀਆਂ ਚਾਰ ਆਲੋਚਨਾਵਾਂ। ਨੰਬਰ ਇੱਕ, ਵੈਂਪਰ ਦੇ ਅਨੁਸਾਰ ਮਾਰਕਸ ਨੇ ਇਹ ਸਿੱਧ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਪਦਾਰਥ ਕਿਸ ਤਰ੍ਹਾਂ ਗਤੀਸ਼ੀਲ ਹੁੰਦਾ ਹੈ। ਨੰਬਰ ਦੋ, ਕੇਰੀਓ ਹੰਟ ਦੇ ਅਨੁਸਾਰ ਦਵੰਦਾਤਮਕ ਸੌਰੀ ਦਵੰਦਾਤਮਕ ਚਾਹੇ ਮਨੁੱਖੀ ਵਿਕਾਸ ਦੇ ਇਤਿਹਾਸ ਦੇ ਵਿੱਚ ਮਹੱਤਵਪੂਰਨ ਕ੍ਰਾਂਤੀਆਂ ਦਾ ਮਾਰਗਦਰਸ਼ਨ ਕਰਦਾ ਹੈ, ਪਰ ਮਾਰਕਸ ਦਾ ਇਹ ਦਾਅਵਾ ਫਿਰ ਵੀ ਨਹੀਂ ਮੰਨਿਆ ਜਾ ਸਕਦਾ ਕਿ ਸੱਚ ਦੀ ਖੋਜ ਦੇ ਲਈ ਇਹੀ ਸਿਰਫ ਇੱਕਮਾਤਰ ਤਰੀਕਾ ਹੈ। ਨੰਬਰ ਤਿੰਨ, ਮਾਰਕਸ ਨੇ ਆਪਣੀਆਂ ਸ਼ਕਤੀਆਂ ਦਾ ਆਧਾਰ ਸਿਰਫ ਭੌਤਿਕਵਾਦ ਨੂੰ ਹੀ ਮੰਨਿਆ ਹੈ, ਪਰ ਜੇ ਦੇਖਿਆ ਜਾਵੇ ਸੰਸਾਰ ਦਾ ਵਿਕਾਸ ਜੋ ਹੈ ਉਹ ਆਰਥਿਕ ਸ਼ਕਤੀਆਂ ਕਰਦੀਆਂ ਹਨ। ਇਹ ਕਿਵੇਂ ਮੰਨਿਆ ਜਾਵੇਗਾ? ਇਹ ਠੀਕ ਹੈ ਕਿ ਅੱਜ ਕੱਲ੍ਹ ਵਿਕਾਸ ਦੀ ਗਤੀ ਭੌਤਿਕਤਾ ਵੱਲ ਹੈ, ਪਰ ਇਹ ਵੀ ਕਹਿਣਾ ਪਵੇਗਾ ਕਿ ਮਨੁੱਖ ਦਾ ਉਦੇਸ਼ ਹਮੇਸ਼ਾ ਭੌਤਿਕ ਵਿਕਾਸ ਹੀ ਨਹੀਂ ਹੁੰਦਾ।
ਨੰਬਰ ਚਾਰ ਹੈ, ਮਾਰਕਸ ਦੀ ਇਹ ਮਾਨਤਾ ਕਿ ਪਦਾਰਥ ਵਿੱਚ ਚੇਤਨਾ ਨਹੀਂ ਹੁੰਦੀ, ਬਲਕਿ ਇਹ ਆਂਤਰਿਕ ਜ਼ਰੂਰਤ ਦੇ ਕਾਰਨ ਉਸ ਦਾ ਵਿਕਾਸ ਆਪ ਹੀ ਹੁੰਦਾ ਹੈ। ਉਹ ਆਪਣੇ ਵਿਰੋਧਾਂ ਨੂੰ ਜਨਮ ਦਿੰਦਾ ਹੈ, ਪਰ ਇਹ ਕਹਿਣਾ ਵੀ ਠੀਕ ਨਹੀਂ ਹੈ। ਇਹ ਨਹੀਂ ਕਿਹਾ ਜਾ ਸਕਦਾ ਕਿ ਪਦਾਰਥ ਆਪਣੀ ਚੇਤਨਾ ਦੇ ਕਾਰਨ ਆਪਣੇ ਵਿਰੋਧੀ ਤੱਤਾਂ ਨੂੰ ਜਨਮ ਦੇ ਸਕਦਾ ਹੈ। ਅਸਲ ਵਿੱਚ ਪਦਾਰਥ ਵਿੱਚ ਪਰਿਵਰਤਨ ਬਾਹਰੀ ਸ਼ਕਤੀਆਂ ਦੇ ਕਾਰਨ ਹੀ ਆਉਂਦੇ ਹਨ। ਨੈਕਸਟ ਕੁਐਸਚਨ ਬਹੁਤ ਹੀ ਇੰਪੋਰਟੈਂਟ, ਦਵੰਦਾਤਮਕ ਭੌਤਿਕਵਾਦ ਜਾਂ ਫਿਰ ਇਸ ਨੂੰ ਮਾਰਕਸ ਦਾ ਦਵੰਦਾਤਮਕ ਭੌਤਿਕਵਾਦ ਜਾਂ ਫਿਰ ਵਿਰੋਧੀ ਵਿਕਾਸੀ ਭੌਤਿਕਵਾਦ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਮਾਰਕਸ ਦੇ ਦਵੰਦਾਤਮਕ ਭੌਤਿਕਵਾਦ ਦਾ ਮਤਲਬ ਹੈ ਕਿ ਹਰੇਕ ਸਮਾਜ ਵਿੱਚ ਦੋ ਵਿਰੋਧੀ ਸ਼ਕਤੀਆਂ ਹੁੰਦੀਆਂ ਹਨ, ਜਿਨ੍ਹਾਂ ਦੇ ਆਪਸੀ ਸੰਘਰਸ਼ ਦੇ ਕਾਰਨ ਸਾਡਾ ਸਮਾਜ ਵਿਕਸਿਤ ਹੁੰਦਾ ਹੈ। ਮਾਰਕਸ ਦੇ ਅਨੁਸਾਰ ਪੂੰਜੀਪਤੀ ਸਮਾਜ ਵਿੱਚ ਇਹ ਵਿਰੋਧੀ ਸ਼ਕਤੀਆਂ ਪੂੰਜੀਪਤੀਆਂ ਪੂੰਜੀਪਤੀਆਂ ਦੇ ਵਰਗ ਅਤੇ ਕਿਰਤੀਆਂ ਦੇ ਵਰਗ ਦੇ ਰੂਪ 'ਚ ਮੌਜੂਦ ਹੁੰਦੀਆਂ ਨੇ। ਇਹਨਾਂ ਸ਼ਕਤੀਆਂ ਦੇ ਵਿਰੋਧ ਦਾ ਆਧਾਰ ਭੌਤਿਕ ਤੱਥ ਹਨ। ਇਹਨਾਂ ਦੋਹਾਂ ਵਰਗਾਂ ਦੇ ਆਪਸੀ ਸੰਘਰਸ਼ ਵਿੱਚ ਪੂੰਜੀਪਤੀਆਂ ਦਾ ਖਾਤਮਾ ਹੋਵੇਗਾ ਔਰ ਇੱਕ ਨਵੇਂ ਸਮਾਜਵਾਦੀ ਸਮਾਜ ਦਾ ਜਨਮ ਹੋਵੇਗਾ। ਨੰਬਰ ਚਾਰ ਹੈ ਸਾਡਾ ਚੌਥਾ ਕੁਐਸਚਨ, ਦਵੰਦਾਤਮਕ ਭੌਤਿਕਵਾਦ ਦੀਆਂ ਚਾਰ ਮਾਨਤਾਵਾਂ ਬਾਰੇ ਦੱਸੋ। ਇਹ ਇੰਨਾ ਇੰਪੋਰਟੈਂਟ ਨਹੀਂ ਹੈ, ਪਰ ਫਿਰ ਵੀ ਅਸੀਂ ਇਸ ਨੂੰ ਇੱਕ ਵਾਰੀ ਜ਼ਰੂਰ ਰੀਡ ਕਰਾਂਗੇ। ਨੰਬਰ ਇੱਕ, ਦਵੰਦਾਤਮਕ ਭੌਤਿਕਵਾਦ ਦੇ ਅਨੁਸਾਰ ਪ੍ਰਕਿਰਤੀ ਦੀ ਹਰੇਕ ਚੀਜ਼ ਦਵੰਦ ਵਿੱਚ ਫਸੀ ਹੁੰਦੀ ਹੈ। ਪੁਰਾਣੀਆਂ ਚੀਜ਼ਾਂ ਖਤਮ ਹੁੰਦੀਆਂ ਤੇ ਉਹਨਾਂ ਦੀ ਜਗ੍ਹਾ ਨਵਾਂ ਨਵੀਆਂ ਚੀਜ਼ਾਂ ਪੈਦਾ ਹੋ ਜਾਂਦੀਆਂ ਹਨ। ਨੰਬਰ ਦੋ, ਮਾਰਕਸ ਦੇ ਅਨੁਸਾਰ ਪ੍ਰਕਿਰਤੀ ਪਰਿਵਰਤਨਸ਼ੀਲ ਹੈ, ਪਰ ਨਾਲ ਹੀ ਨਾਲ ਭੌਤਿਕ ਪਦਾਰਥ ਹੀ ਦੁਨੀਆ ਦਾ ਮੂਲ ਆਧਾਰ ਹਨ। ਪਦਾਰਥ ਦਾ ਪਹਿਲਾ ਵਿਕਾਸ ਹੋਇਆ, ਚੇਤਨਾ ਦਾ ਉਸ ਤੋਂ ਬਾਅਦ ਵਿੱਚ। ਇਸ ਦਾ ਇਹ ਅਰਥ ਹੋਇਆ ਕਿ ਚੇਤਨਾ ਪਦਾਰਥ ਤੋਂ ਪੈਦਾ ਹੁੰਦੀ ਹੈ, ਇਸ ਲਈ ਪਦਾਰਥ ਪ੍ਰਮੁੱਖ ਹੈ, ਵਿਚਾਰ ਨਹੀਂ। ਨੰਬਰ ਤਿੰਨ ਹੈ, ਮਾਰਕਸ ਵਸਤੂਆਂ ਦੀ ਸੱਚਾਈ ਦੇ ਵਿੱਚ ਵਿਸ਼ਵਾਸ ਕਰਦਾ ਹੈ। ਉਸ ਦੇ ਅਨੁਸਾਰ ਪ੍ਰਕਿਰਤੀ ਪੂਰੀ ਤਰ੍ਹਾਂ ਸੁਤੰਤਰ ਨਹੀਂ ਹੈ, ਇਸ ਦੀ ਹਰੇਕ ਚੀਜ਼ ਇੱਕ ਦੂਸਰੇ ਤੇ ਆਧਾਰਿਤ ਹੁੰਦੀ ਹੈ। ਨੰਬਰ ਚਾਰ, ਇਸ ਦਵੰਦਵਾਦੀ ਦ੍ਰਿਸ਼ਟੀਕੋਣ ਦੇ ਅਨੁਸਾਰ ਦੁਨੀਆ ਦੀ ਕੋਈ ਚੀਜ਼ ਸਥਿਰ ਨਹੀਂ ਰਹਿੰਦੀ, ਹਰੇਕ ਚੀਜ਼ ਵੱਧਦੀ ਜਾਂ ਵਿਕਸਿਤ ਹੁੰਦੀ ਹੈ ਅਤੇ ਐਂਡ ਦੇ ਵਿੱਚ ਕੀ ਹੈ, ਉਹ ਖਤਮ ਹੁੰਦੀ ਰਹਿੰਦੀ ਹੈ। ਨੰਬਰ ਪੰਜ ਹੈ, ਮਾਰਕਸ ਦੇ ਅਨੁਸਾਰ ਵਰਗ ਕੀ ਹੁੰਦਾ ਹੈ? ਇੱਥੇ ਅਸੀਂ ਲੈਨਿਨ ਦੀ ਪਰਿਭਾਸ਼ਾ ਦੇ ਅਕੋਰਡਿੰਗ ਦੱਸਾਂਗੇ ਕਿ ਵਰਗ ਕੀ ਹੁੰਦਾ ਹੈ। ਲੈਨਿਨ ਨੇ ਮਾਰਕਸ ਦੇ ਵਰਗ ਦੀ ਪਰਿਭਾਸ਼ਾ ਦਿੱਤੀ ਹੈ ਤੇ ਕਿਹਾ ਹੈ, ਵਰਗ ਲੋਕਾਂ ਦੇ ਅਜਿਹੇ ਵੱਡੇ ਵੱਡੇ ਸਮੂਹਾਂ ਨੂੰ ਕਹਿੰਦੇ ਹਨ ਜੋ ਸਮਾਜਿਕ ਉਤਪਾਦਨ ਦੀ ਇਤਿਹਾਸ ਦੇ ਵੱਲੋਂ ਨਿਰਧਾਰਿਤ ਕਿਸੇ ਪੱਧਤੀ ਵਿੱਚ ਆਪਣੀ ਆਪਣੀ ਜਗ੍ਹਾ ਦੀ ਨਜ਼ਰ ਤੋਂ ਜਾਂ ਫਿਰ ਉਤਪਾਦਨ ਦੇ ਸਾਧਨਾਂ ਦੇ ਨਾਲ ਆਪਣੇ ਸੰਬੰਧਾਂ ਦੀ ਨਜ਼ਰ ਤੋਂ, ਮਿਹਨਤ ਦੇ ਸਮਾਜਿਕ ਸੰਗਠਨ ਵਿੱਚ ਆਪਣੀ ਭੂਮਿਕਾ ਦੀ ਨਜ਼ਰ ਤੋਂ ਅਤੇ ਫਲਸਰੂਪ ਸਮਾਜਿਕ ਸੰਪਤੀ ਦੇ ਜਿੰਨੇ ਵੀ ਹਿੱਸੇ ਦੇ ਉਹ ਮਾਲਕ ਹੁੰਦੇ ਹਨ, ਉਸ ਦੇ ਪਰਿਣਾਮ ਤੇ ਉਸ ਨੂੰ ਪ੍ਰਾਪਤ ਕਰਨ ਦੇ ਤੌਰ ਤਰੀਕੇ ਦੀ ਨਜ਼ਰ ਤੋਂ ਇੱਕ ਦੂਸਰੇ ਤੋਂ ਬਿਲਕੁਲ ਅਲੱਗ ਹੁੰਦੇ ਹਨ। ਪ੍ਰਸ਼ਨ ਨੰਬਰ ਛੇ ਹੈ, ਮਾਰਕਸ ਦੇ ਅਨੁਸਾਰ ਆਦਿਮ ਸਮਾਜਾਂ ਦੇ ਵਿੱਚ ਕਿਸ ਤਰ੍ਹਾਂ ਦੇ ਵਰਗ ਬਣੇ ਹੋਏ ਸੀ? ਮਾਰਕਸ ਦੇ ਅਨੁਸਾਰ ਇਤਿਹਾਸ ਦੀ ਨਜ਼ਰ ਤੋਂ ਜੇ ਅਸੀਂ ਦੇਖੀਏ ਤਾਂ ਸਭ ਤੋਂ ਪਹਿਲਾਂ ਆਦਿਮ ਸਮੁਦਾਇ ਸਮਾਜ ਦੇ ਵਿੱਚ ਆਏ।
ਇਸ ਸਮਾਜ ਦੇ ਵਿੱਚ ਰਹਿਣ ਵਾਲੇ ਲੋਕਾਂ ਦੇ ਵੱਡੇ ਵੱਡੇ ਸਮੂਹ ਜੋ ਸੀ ਉਹ ਗੋਤਰ ਉੱਤੇ ਆਧਾਰਿਤ ਹੁੰਦੇ ਸੀ। ਗੋਤਰ ਉੱਤੇ ਆਧਾਰਿਤ ਸਮੁਦਾਇ ਜਾਂ ਉਹਨਾਂ ਨੂੰ ਕਬੀਲੇ ਕਿਹਾ ਜਾਂਦਾ ਸੀ। ਉਹ ਆਪਣੇ ਨਿਵਾਸ ਖੇਤਰ, ਸੰਖਿਆ, ਭਾਸ਼ਾ ਦੀ ਨਜ਼ਰ ਤੋਂ ਇੱਕ ਦੂਸਰੇ ਤੋਂ ਅਲੱਗ ਹੁੰਦੇ ਸਨ। ਸਮਾਜਿਕ ਉਤਪਾਦਨ ਦੀ ਜੇ ਜਗ੍ਹਾ ਤੋਂ ਅਸੀਂ ਉਹਨਾਂ ਨੂੰ ਵੇਖੀਏ ਤਾਂ ਇਹਨਾਂ ਵਰਗਾਂ ਦੇ ਅਲੱਗ-ਅਲੱਗ ਮੈਂਬਰਾਂ ਦੇ ਵਿੱਚ ਕੋਈ ਵੀ ਫਰਕ ਨਹੀਂ ਸੀ ਹੁੰਦਾ। ਇਸ ਆਦਿਮ ਸਮਾਜ ਦੇ ਵਿੱਚ ਉਤਪਾਦਨ ਦੇ ਸਾਧਨਾਂ ਉੱਤੇ ਸਮਾਜ ਦੀ ਹੀ ਮਲਕੀਅਤ ਹੁੰਦੀ ਸੀ, ਸਮਾਜ ਦਾ ਹੀ ਅਧਿਕਾਰ ਹੁੰਦਾ ਸੀ। ਇਸ ਲਈ ਕਿਸੇ ਵੀ ਗੋਤਰ ਜਾਂ ਕਿਸੇ ਵੀ ਕਬੀਲੇ ਦੇ ਸਾਰੇ ਮੈਂਬਰ ਜੋ ਸੀ ਉਹ ਬਰਾਬਰ ਸਮਝੇ ਜਾਂਦੇ ਸਨ। ਨੰਬਰ ਸੱਤ ਹੈ, ਗੁਲਾਮੀ ਵਾਲੇ ਸਮਾਜਾਂ ਵਿੱਚ ਵਰਗਾਂ ਦਾ ਵਰਣਨ ਕਰੋ ਕਿ ਗੁਲਾਮੀ ਵਾਲੇ ਜੋ ਸਮਾਜ ਸੀ ਉੱਥੇ ਕਿਸ ਤਰ੍ਹਾਂ ਦੇ ਵਰਗ ਬਣੇ ਹੋਏ ਸੀ। ਉੱਤਰ ਹੈ, ਇਸ ਸਮਾਜ ਵਿੱਚ ਗੁਲਾਮ ਸਵਾਮੀਤਵ ਦੇ ਵੱਡੇ ਪੈਮਾਨੇ ਤੇ ਪ੍ਰਚਲਨ ਤੋਂ ਪਹਿਲਾਂ, ਅਰਥਾਤ ਜਦੋਂ ਗੁਲਾਮਾਂ ਤੇ ਸਵਾਮੀਤਵ ਦਾ, ਸਵਾਮੀਆਂ ਦਾ ਪ੍ਰਚਲਨ ਨਹੀਂ ਸੀ ਹੋਇਆ, ਬੜੇ ਵੱਡੇ ਪੈਮਾਨੇ ਤੇ ਸ਼ੁਰੂ ਨਹੀਂ ਸੀ ਹੋਇਆ, ਇਸ ਤੋਂ ਪਹਿਲਾਂ ਤੇ ਦਾਸ ਮੂਲਕ ਸਮਾਜ ਦੀ ਸ਼ੁਰੂਆਤੀ ਅਵਸਥਾ ਦੇ ਵਿੱਚ ਜਦੋਂ ਦਾਸ ਮੂਲਕ ਸਮਾਜ ਹੋਂਦ ਦੇ ਵਿੱਚ ਆਏ, ਉਹ ਜਦੋਂ ਸ਼ੁਰੂ ਹੋਏ ਹੋਏ ਸੀ ਉਸ ਸਮੇਂ ਦੇ ਵਿੱਚ ਜ਼ਿਆਦਾ ਲੋਕ ਜੋ ਸੀ ਉਹ ਸਮੁਦਾਇ ਦੇ ਵਿੱਚ ਰਹਿਣ ਵਾਲੇ ਕਿਸਾਨ ਸੀ। ਉਹ ਸਮੁਦਾਇ ਅਤੇ ਨਵੇਂ ਉੱਭਰ ਰਹੇ ਰਾਜਾਂ ਤੇ ਨਿਰਭਰ ਕਰਨ ਵਾਲੇ ਛੋਟੇ-ਛੋਟੇ ਉਤਪਾਦਕ ਸੀਗੇ, ਅਰਥਾਤ ਛੋਟੇ-ਛੋਟੇ ਕਿੱਤਾਕਾਰ ਸੀ। ਹੌਲੀ-ਹੌਲੀ ਜਿਵੇਂ-ਜਿਵੇਂ ਸਮਾਜ ਦਾ ਵਿਕਾਸ ਹੁੰਦਾ ਗਿਆ, ਕੁਝ ਲੋਕਾਂ ਨੇ ਧਨ ਇਕੱਠਾ ਕੀਤਾ ਅਤੇ ਦੂਜਿਆਂ ਦੇ ਕੋਲ ਧਨ ਇਕੱਠਾ ਨਹੀਂ ਸੀ ਹੋਇਆ। ਇਸ ਦੇ ਨਾਲ-ਨਾਲ ਗੁਲਾਮਾਂ ਦਾ ਵੀ ਇੱਕ ਵਰਗ ਪੈਦਾ ਹੋ ਗਿਆ। ਗੁਲਾਮਾਂ ਦਾ ਉਪਯੋਗ ਆਰਥਿਕ ਸਮਾਜ ਦੇ ਵੱਖ-ਵੱਖ ਖੇਤਰਾਂ ਵਿੱਚ ਕੀਤਾ ਜਾਣ ਲੱਗਾ। ਇੱਕ ਹੋਰ ਵਰਗ ਜੋ ਸੀ ਗੁਲਾਮ ਵਰਗ ਦੇ ਨਾਲ ਸਿੱਧੇ-ਸਿੱਧੇ ਤੌਰ ਤੇ ਸੰਬੰਧ ਰੱਖਦਾ ਸੀ, ਉਹ ਕੌਣ ਸੀ? ਗੁਲਾਮ ਵਰਗ ਦਾ ਵਿਰੋਧੀ, ਅਰਥਾਤ ਉਹ ਕੌਣ ਸੀਗੇ? ਉਹ ਸੀਗੇ ਦਾਸਾਂ ਦੇ ਮਾਲਕ, ਜੋ ਉਤਪਾਦਨ ਦੇ ਬੁਨਿਆਦੀ ਸਾਧਨਾਂ ਦੇ ਮਾਲਕ ਹੁੰਦੇ ਸੀ। ਇਸ ਸਮਾਜ ਦੇ ਵਿੱਚ ਉੱਨਤੀ ਬਹੁਤ ਜ਼ਿਆਦਾ ਹੋਈ, ਵਿਕਾ ਵਪਾਰ ਦਾ ਵਿਕਾਸ ਹੋਇਆ, ਲੋਹੇ ਦੇ ਹਥਿਆਰਾਂ ਤੇ ਵੱਡੀਆਂ ਵੱਡੀਆਂ ਸੈਨਾਵਾਂ ਦਾ ਵਿਕਾਸ ਹੋਇਆ। ਇਸ ਕਾਰਨ ਹਸਤਸ਼ਿਲਪੀ, ਅਰਥਾਤ ਜਿਹੜੇ ਹੱਥ ਨਾਲ ਕੰਮ ਕਰਨ ਵਾਲੇ ਸੀ, ਤੇ ਛੋਟੇ-ਛੋਟੇ ਉਤਪਾਦਕਾਂ ਦਾ ਇੱਕ ਵਰਗ ਵੀ ਇਸ ਸਮੇਂ ਖੜਾ ਹੋ ਗਿਆ ਸੀ। ਨੈਕਸਟ ਕੁਐਸਚਨ ਹੈ ਸਾਡਾ ਕੁਐਸਚਨ ਨੰਬਰ ਅੱਠ, ਸਾਮੰਤੀ ਸਮਾਜ ਦੇ ਵਿੱਚ ਵਰਗ, ਅਰਥਾਤ ਕਿਹੋ ਜਿਹੇ ਵਰਗ ਬਣੇ ਹੋਏ ਸੀ ਜਾਂ ਫਿਰ ਜਾਗੀਰਦਾਰੀ। ਇਸ ਤਰ੍ਹਾਂ ਦੇ ਸਮਾਜ ਵਿੱਚ ਜਾਗੀਰਦਾਰਾਂ ਅਤੇ ਜ਼ਮੀਨੀ ਗੁਲਾਮਾਂ ਦੇ ਮੁੱਖ ਦੋ ਵਰਗ ਬਣ ਗਏ। ਜਾਗੀਰਦਾਰ ਕੰਮ ਨਾ ਕਰਨ ਵਾਲੇ ਸੰਪਤੀ ਦੇ ਮਾਲਕ ਹੁੰਦੇ ਸੀ। ਉਹਨਾਂ ਕੋਲ ਵੱਡੀਆਂ ਵੱਡੀਆਂ ਜਾਗੀਰਾਂ ਤੇ ਜ਼ਮੀਨੀ ਗੁਲਾਮਾਂ ਦੇ ਉੱਪਰ ਉਹਨਾਂ ਦਾ ਪੂਰਾ ਨਹੀਂ ਤਾਂ ਥੋੜ੍ਹਾ ਜਿਹਾ ਅਧਿਕਾਰ ਜ਼ਰੂਰ ਹੁੰਦਾ ਸੀ। ਜ਼ਮੀਨੀ ਗੁਲਾਮ ਜਾਗੀਰਦਾਰਾਂ ਦੇ ਲਈ ਕੰਮ ਕਰਨ ਨੂੰ ਮਜਬੂਰ ਸੀਗੇ ਤੇ ਜ਼ਮੀਨੀ ਦਾਸ ਜਿਹੜੇ ਸੀ ਉਹ ਜ਼ਮੀਨੀ ਦਾਸ ਪ੍ਰਥਾ ਦੇ ਸੰਸਥਾਪਕ ਉਹ ਬਣ ਚੁੱਕੇ ਸੀਗੇ ਔਰ ਸੰਸਥਾਪਕ ਬਣਨ ਦੇ ਬਾਅਦ ਵੀ ਜ਼ਮੀਨੀ ਗੁਲਾਮਾਂ ਦੇ ਜ਼ਮੀਨ ਦੇ ਨਾਲ ਹੀ ਉਹਨਾਂ ਦੀ ਖਰੀਦ ਫਰੋਖਤ ਹੋਣ ਲੱਗੀ ਸੀ। ਜ਼ਮੀਨਾਂ ਦੇ ਮਾਲਕ ਕਿਸਾਨਾਂ ਦੇ ਕਿਰਤ ਦੇ ਸੰਗਠਨਕਰਤਾ ਦੀ ਭੂਮਿਕਾ ਨਿਭਾਉਣ ਲੱਗ ਪਏ ਸੀ ਤੇ ਦੂਜੇ ਪਾਸੇ ਜ਼ਮੀਨੀ ਗੁਲਾਮ ਉਹਨਾਂ ਦੀ ਜ਼ਮੀਨ ਤੇ ਜਾਂ ਉਹਨਾਂ ਦੇ ਘਰਾਂ ਤੇ ਕੰਮ ਕਰਦੇ ਸੀ। ਜ਼ਮੀਨਾਂ ਦੇ ਮਾਲਕ ਕਿਸਾਨਾਂ ਵੱਲੋਂ ਪੈਦਾ ਕੀਤਾ ਜਾਣ ਵਾਲਾ ਜੋ ਵਾਧੂ ਉਤਪਾਦਨ ਸੀ, ਉਸ ਦਾ ਜ਼ਿਆਦਾਤਰ ਹਿੱਸਾ ਖੁਦ ਹੀ ਹੜੱਪ ਜਾਂਦੇ ਸੀ, ਖੁਦ ਹੀ ਖਾ ਜਾਂਦੇ ਸਨ ਤੇ ਮਜ਼ਦੂਰਾਂ ਨੂੰ ਕੁਝ ਨਹੀਂ ਸੀ ਦਿੱਤਾ ਜਾਂਦਾ। ਪ੍ਰਸ਼ਨ ਨੰਬਰ ਨੌ ਹੈ ਪੂੰਜੀਵਾਦੀ ਸਮਾਜ ਵਿੱਚ ਵਰਗ। ਜਾਗੀਰਦਾਰੀ ਦੇ ਵਿਕਾਸ ਦੇ ਨਾਲ ਨਾਲ ਉਸ ਉਸ ਦੇ ਅੰਦਰ ਪੂੰਜੀਪਤੀਆਂ ਦਾ ਇੱਕ ਨਵਾਂ ਵਰਗ ਵਿਕਸਿਤ ਹੁੰਦਾ ਗਿਆ। ਇਹ ਉਹੀ ਵਰਗ ਸੀ ਜਿਸ ਨੇ ਸਾਮੰਤੀ ਸਮਾਜ ਦੇ ਵਿੱਚ ਆਪਣੀਆਂ ਜੜ੍ਹਾਂ ਜਮਾਉਣੀਆਂ ਸ਼ੁਰੂ ਕਰ ਦਿੱਤੀਆਂ ਸੀ। ਪੂੰਜੀਪਤੀ ਵਰਗ ਉਦਯੋਗ ਦੇ ਤੇ ਖੇਤੀ ਦੇ ਵਿੱਚ ਉਤਪਾਦਨ ਦੇ ਸਾਧਨਾਂ ਦੇ ਮਾਲਕ ਤੇ ਕੰਮ ਕਰਨ ਵਾਲੇ ਧਨੀ ਜਾਂ ਫਿਰ ਸੱਤਾਧਾਰੀਆਂ ਨੂੰ ਲੈ ਕੇ ਗਠਿਤ ਹੁੰਦਾ ਹੈ, ਜੋ ਆਪਣੀਆਂ ਕੰਮ ਕਰਨ ਵਾਲੀਆਂ ਥਾਵਾਂ ਤੇ ਕਿਰਤ ਪ੍ਰਕਿਰਿਆ ਦਾ ਸੰਗਠਨ ਕਰਦੇ ਨੇ। ਅਰਥਾਤ ਕੰਮ ਕਰਨ ਵਾਲੀ ਥਾਂ ਔਰ ਕਿਰਤ ਦੀ ਪ੍ਰਕਿਰਿਆ ਉਹਨਾਂ ਨੇ ਆਰਗੇਨਾਈਜ਼ ਕਰਨੀ ਹੁੰਦੀ ਹੈ। ਤੇ ਮਜ਼ਦੂਰਾਂ ਦੇ ਸ਼ੋਸ਼ਣ ਦੇ ਫਲਸਰੂਪ ਮੁਨਾਫੇ ਦੇ ਰੂਪ ਦੇ ਵਿੱਚ ਜੋ ਫਾਲਤੂ ਉਤਪਾਦਨ ਹੁੰਦਾ ਹੈ, ਉਸ ਨੂੰ ਵੀ ਉਹ ਖੁਦ ਪ੍ਰਾਪਤ ਕਰਦੇ ਨੇ, ਅਰਥਾਤ ਖੁਦ ਰੱਖਦੇ ਹਨ। ਪੂੰਜੀਵਾਦੀ ਸਮਾਜ ਦਾ ਦੂਜਾ ਪ੍ਰਧਾਨ ਵਰਗ ਕੌਣ ਹੁੰਦਾ ਹੈ? ਹੁੰਦਾ ਮਜ਼ਦੂਰ। ਪਹਿਲਾ ਕੌਣ ਸੀਗਾ ਜੀ? ਪੂੰਜੀਪਤੀ। ਦੂਸਰਾ ਹੈ ਮਜ਼ਦੂਰ। ਮਜ਼ਦੂਰ ਪੂੰਜੀਪਤੀ ਵਰਗ ਦਾ ਵਿਰੋਧੀ ਹੁੰਦਾ ਹੈ। ਕਿਉਂ? ਕਿਉਂਕਿ ਉਹ ਉਸ ਨੂੰ ਉਸਦਾ ਪੂਰਾ ਮਜ਼ਦੂਰੀ ਦਾ ਮੁੱਲ ਨਹੀਂ ਦਿੰਦੇ। ਇਸ ਦੇ ਨਾਲ ਨਾਲ ਉਸਦੇ ਹੋਂਦ ਦੀ ਇੱਕ ਜ਼ਰੂਰੀ ਸ਼ਰਤ ਵੀ ਹੁੰਦੀ ਹੈ ਕਿ ਇਸਦੀ ਮਜ਼ਦੂਰ ਵਰਗ ਕਿੱਦਾਂ ਹੋਂਦ ਵਿੱਚ ਆਉਂਦੇ ਨੇ। ਮਜ਼ਦੂਰ ਵਰਗ ਦਾ ਗਠਨ ਜੋ ਹੈ ਉਹ ਭਾੜੇ ਦੇ ਮਜ਼ਦੂਰਾਂ ਨੂੰ ਲੈ ਕੇ ਹੁੰਦਾ ਹੈ, ਜੋ ਉਤਪਾਦਨ ਦੇ ਸਾਧਨਾਂ ਦੀ ਮਲਕੀਅਤ ਤੋਂ ਤੇ ਉਹਨਾਂ ਨੂੰ ਹਾਸਲ ਕਰਨ ਦੇ ਮੌਕਿਆਂ ਤੋਂ ਵੰਚਿਤ ਹੁੰਦੇ ਨੇ। ਪੂੰਜੀਪਤੀ ਵਰਗ ਜ਼ਿਆਦਾਤਰ ਆਰਥਿਕ ਜ਼ੋਰ ਜ਼ਬਰਦਸਤੀ ਦੇ ਸਹਾਰੇ, ਅਰਥਾਤ ਪੈਸੇ ਦੇ ਆਧਾਰ ਤੇ ਮਜ਼ਦੂਰ ਵਰਗ ਦਾ ਸ਼ੋਸ਼ਣ ਕਰਦਾ ਹੈ। ਵਰਗ ਦੇ ਰੂਪ ਦੇ ਵਿੱਚ ਮਜ਼ਦੂਰ ਦੇ ਕੋਲ ਉਤਪਾਦਨ ਦੇ ਸਾਧਨ ਨਹੀਂ ਹੁੰਦੇ, ਉਹਦੇ ਉਹਦੇ ਕੋਲ ਸਿਰਫ ਇੱਕੋ ਹੀ ਚੀਜ਼ ਹੁੰਦੀ ਹੈ, ਆਪਣੀ ਕਿਰਤ। ਕਿਰਤ ਨੂੰ ਵੇਚ ਕੇ ਹੀ ਉਹ ਆਪਣੀ ਜੀਵਿਕਾ ਚਲਾਉਂਦਾ ਹੈ, ਆਪਣਾ ਜੀਵਨ ਜੋ ਹੈ ਯਾਪਨ ਕਰਦਾ ਹੈ ਅਤੇ ਪੂੰਜੀਪਤੀਆਂ ਦੇ ਕੋਲ ਕੰਮ ਕਰਨ ਦੇ ਲਈ ਉਹ ਮਜਬੂਰ ਹੁੰਦਾ ਹੈ। ਪ੍ਰਸ਼ਨ ਨੰਬਰ ਹੈ ਦਸ, ਵਰਗ ਸੰਘਰਸ਼। ਕਾਰਲ ਮਾਰਕਸ ਨੇ ਹਰੇਕ ਸਮਾਜ ਦੇ ਵਿੱਚ ਦੋ ਵਰਗਾਂ ਦੀ ਵਿਵੇਚਨਾ ਕੀਤੀ ਹੈ। ਉਹਨਾਂ ਦੇ ਅਨੁਸਾਰ ਹਰੇਕ ਸਮਾਜ ਦੇ ਵਿੱਚ ਦੋ ਵਿਰੋਧੀ ਵਰਗ, ਇੱਕ ਸ਼ੋਸ਼ਣ ਕਰਨ ਵਾਲਾ ਅਤੇ ਦੂਸਰਾ ਸ਼ੋਸ਼ਿਤ ਹੋਣ ਵਾਲਾ ਵਰਗ ਹੁੰਦੇ ਹਨ। ਇਹ ਦੋ ਤਰ੍ਹਾਂ ਦੇ ਵਰਗਾਂ ਦੀ ਹੀ ਸਾਰੇ ਜੋ ਹੈ ਪੂੰਜੀਵਾਦ ਦੇ ਵਿੱਚ ਮਾਰਕਸ ਦੇ ਪੂੰਜੀਵਾਦ ਸੰਬੰਧੀ ਵਿਚਾਰਾਂ ਦੇ ਵਿੱਚ ਇਸ ਦੀ ਹੀ ਚਰਚਾ ਕੀਤੀ ਗਈ ਹੈ ਕਿ ਕਿਸ ਤਰ੍ਹਾਂ ਪੂੰਜੀਪਤੀ ਮਜ਼ਦੂਰਾਂ ਦਾ ਸ਼ੋਸ਼ਣ ਕਰਦੇ ਹਨ। ਸ਼ੋਸ਼ਣ ਕਰਨ ਵਾਲਾ ਵਰਗ, ਜਿਸ ਨੂੰ ਉਹ ਪੂੰਜੀਪਤੀ ਵਰਗ ਜਾਂ ਬਰਗੋਸੀਅਸ ਦਾ ਨਾਂ ਦਿੰਦਾ ਹੈ, ਉਸ ਕੋਲ ਪੂੰਜੀ ਸੌਰੀ ਉਸ ਕੋਲ ਉਤਪਾਦਨ ਦੇ ਸਾਧਨ ਹੁੰਦੇ ਹਨ ਤੇ ਉਹ ਇਹਨਾਂ ਉਤਪਾਦਨ ਦੇ ਸਾਧਨਾਂ ਦੇ ਨਾਲ ਹੋਰਾਂ ਵਰਗਾਂ ਨੂੰ ਵੀ ਦਬਾਉਂਦਾ ਹੈ। ਤੇ ਦੂਜਾ ਵਰਗ, ਜਿਸ ਨੂੰ ਉਹ ਸਰਬਹਾਰਾ ਜਾਂ ਮਜ਼ਦੂਰ ਵਰਗ ਜਾਂ ਪ੍ਰੋਲਤਾਰੀ ਦਾ ਨਾਂ ਦਿੰਦਾ ਹੈ, ਉਸ ਕੋਲ ਉਤਪਾਦਨ ਦਾ ਕੋਈ ਸਾਧਨ ਨਹੀਂ ਹੁੰਦਾ। ਉਸ ਕੋਲ ਸਿਰਫ ਇੱਕੋ ਹੀ ਚੀਜ਼ ਹੁੰਦੀ ਹੈ, ਉਹ ਆਪਣੀ ਮਿਹਨਤ ਨੂੰ ਵੇਚਣ ਤੋਂ ਇਲਾਵਾ ਕੁਝ ਨਹੀਂ ਕਰ ਸਕਦਾ। ਉਹ ਹਮੇਸ਼ਾ ਪੂੰਜੀਪਤੀ ਵਰਗ ਤੋਂ ਸ਼ੋਸ਼ਿਤ ਹੁੰਦਾ ਹੈ। ਇਹਨਾਂ ਦੋਹਾਂ ਦੇ ਵਿਚਕਾਰ ਹਮੇਸ਼ਾ ਸੰਘਰਸ਼ ਚੱਲਦਾ ਰਹਿੰਦਾ ਹੈ। ਇਸੇ ਨੂੰ ਮਾਰਕਸ ਨੇ ਵਰਗ ਸੰਘਰਸ਼ ਦਾ ਨਾਂ ਦਿੱਤਾ ਹੈ। ਪ੍ਰਸ਼ਨ ਨੰਬਰ ਗਿਆਰਾਂ, ਮਾਰਕਸ ਦੇ ਅਨੁਸਾਰ ਕਿਸ ਸਮੇਂ ਵਰਗ ਤੇ ਵਰਗ ਸੰਘਰਸ਼ ਦਾ ਅੰਤ ਹੋ ਜਾਵੇਗਾ?
ਮਜ਼ਦੂਰ ਵਰਗ ਦੀ ਲੀਡਰਸ਼ਿਪ ਵਿੱਚ ਵਰਗ ਸੰਘਰਸ਼ ਦੇ ਦੁਆਰਾ ਰਾਜ ਦੇ ਯੰਤਰ ਤੇ ਅਧਿਕਾਰ ਹੋ ਜਾਣ ਦੇ ਬਾਅਦ, ਅਰਥਾਤ ਜੋ ਰਾਜ ਰੂਪੀ ਜੋ ਯੰਤਰ ਹੈ, ਜਦੋਂ ਉਸ ਦੇ ਉੱਪਰ ਅਧਿਕਾਰ ਹੋ ਜਾਏਗਾ, ਹੋ ਜਾਣ ਤੋਂ ਬਾਅਦ ਸਮਾਜਵਾਦ ਦੇ ਯੁੱਗ ਦੀ ਸ਼ੁਰੂਆਤ ਹੋਵੇਗੀ। ਮਾਰਕਸ ਦੇ ਅਨੁਸਾਰ ਰਾਜ ਜੋ ਹੈ ਉਹ ਸ਼ੋਸ਼ਕ ਵਰਗ ਦੇ ਹੱਥਾਂ ਦੇ ਵਿੱਚ ਦਮਨ ਦਾ ਬਹੁਤ ਵੱਡਾ ਹਥਿਆਰ ਹੈ। ਰਾਜ ਕਰਕੇ ਇਹ ਸਾਰਾ ਦਮਨ ਜੋ ਹੈ ਕੀਤਾ ਜਾ ਰਿਹਾ ਹੈ। ਕ੍ਰਾਂਤੀ ਦੇ ਬਾਅਦ ਵੀ ਸਾਮੰਤਵਾਦ ਤੇ ਪੂੰਜੀਵਾਦ ਦੇ ਦਲਾਲ ਪ੍ਰਤੀ ਕ੍ਰਾਂਤੀ ਦੀ, ਅਰਥਾਤ ਉਲਟ ਕੇ ਕ੍ਰਾਂਤੀ ਕਰਨ ਦੀ ਕੋਸ਼ਿਸ਼ ਕਰਦੇ ਹਨ। ਇਸ ਲਈ ਪੂੰਜੀਵਾਦ ਦੇ ਸਮਾਜਵਾਦ ਦੇ ਵਿੱਚ ਜਾਣ ਦੇ ਸਮੇਂ ਵੀ ਮਜ਼ਦੂਰਾਂ ਦੀ ਸ਼ਕਤੀ ਜਾਂ ਮਜ਼ਦੂਰਾਂ ਦੀ ਜੋ ਸੱਤਾ ਹੈ ਉਹ ਅਸਥਾਈ ਅਵਸਥਾ ਹੋਏਗੀ। ਸਮਾਜਵਾਦ ਦੀ ਸਥਾਪਨਾ ਦੇ ਬਾਅਦ ਸ਼ੋਸ਼ਣ ਦਾ ਅੰਤ ਹੋ ਜਾਣ ਤੇ ਵਰਗ ਵੀ ਖਤਮ ਹੋ ਜਾਣਗੇ ਅਤੇ ਹਰ ਵਿਅਕਤੀ ਨੂੰ ਆਪਣੀ ਕਿਰਤ ਦੇ ਅਨੁਸਾਰ, ਆਪਣੀ ਮਜ਼ਦੂਰੀ ਦੇ ਅਨੁਸਾਰ ਉਤਪਾਦਨ ਦਾ ਭਾਗ ਜਾਂ ਉਤਪਾਦਨ ਦਾ ਮੁੱਲ ਮਿਲੇਗਾ। ਪਰ ਸਮਾਜਵਾਦ ਦੀ ਜ਼ਿਆਦਾ ਉੱਨਤ ਅਵਸਥਾ ਦੇ ਵਿੱਚ ਹਰ ਇੱਕ ਨੂੰ ਉਸਦੀ ਜ਼ਰੂਰਤ ਦੇ ਅਨੁਸਾਰ ਹੀ ਜੋ ਹੈ ਲਾਭ ਮਿਲਣ ਲੱਗ ਜਾਵੇਗਾ। ਹੌਲੀ ਹੌਲੀ ਰਾਜ ਜੋ ਸ਼ੋਸ਼ਕ ਵਰਗ ਦਾ ਹਥਿਆਰ ਰਿਹਾ ਸੀ ਉਹ ਵੀ ਵਿਖਰ ਜਾਵੇਗਾ, ਅਰਥਾਤ ਉਹ ਵੀ ਉਸਦੀ ਹੋਂਦ ਵੀ ਖਤਮ ਹੋ ਜਾਵੇਗੀ ਔਰ ਇਸ ਦੀ ਥਾਂ ਆਪਸੀ ਸਹਿਯੋਗ ਅਤੇ ਸਹਿਕਾਰਤਾ ਦੇ ਆਧਾਰ ਤੇ ਬਣੀਆਂ ਹੋਈਆਂ ਜੋ ਸੰਸਥਾਵਾਂ ਹੋਣਗੀਆਂ ਉਹ ਲੈ ਲੈਣਗੀਆਂ। ਵਰਗਾਂ ਅਤੇ ਵਰਗ ਸੰਘਰਸ਼ ਦਾ ਵੀ ਅੰਤ ਹੋ ਜਾਵੇਗਾ। ਨੈਕਸਟ ਕੁਐਸਚਨ ਹੈ ਸਾਡਾ ਕੁਐਸਚਨ ਨੰਬਰ ਬਾਰਾਂ, ਪੂੰਜੀਵਾਦੀ ਵਰਗ ਜਾਂ ਫਿਰ ਪੂੰਜੀਵਾਦ, ਇਹ ਵੀ ਬਹੁਤ ਇੰਪੋਰਟੈਂਟ ਕੁਐਸਚਨ ਹੈ, ਜਿਸ ਨੂੰ ਬੁਰਜੂਆ, ਬੁਰਜੁਆਜ਼ੀ ਜਾਂ ਹਾਕਮ ਵਰਗ ਵੀ ਕਿਹਾ ਜਾ ਸਕਦਾ ਹੈ। ਇਸ ਦਾ ਆਨਸਰ ਹੈ, ਮਾਰਕਸ ਨੇ ਪੂੰਜੀਵਾਦੀ ਵਰਗ ਦੀ ਧਾਰਨਾ ਦਿੱਤੀ। ਉਸ ਅਨੁਸਾਰ ਸਮਾਜ ਵਿੱਚ ਇੱਕ ਵਰਗ ਅਜਿਹਾ ਹੁੰਦਾ ਹੈ ਜਿਸ ਦੇ ਕੋਲ ਉਤਪਾਦਨ ਦੇ ਸਾਧਨ ਹੁੰਦੇ ਹਨ ਤੇ ਜਿਹੜਾ ਸਾਰੇ ਉਤਪਾਦਨ ਦੇ ਸਾਧਨਾਂ ਦਾ ਮਾਲਕ ਹੁੰਦਾ ਹੈ। ਉਹ ਆਪਣੇ ਉਤਪਾਦਨ ਦੇ ਸਾਧਨਾਂ ਦੀ ਮਦਦ ਨਾਲ ਹੋਰ ਵਰਗਾਂ ਦਾ ਸ਼ੋਸ਼ਣ ਕਰਦਾ ਹੈ। ਇਹਨਾਂ ਸਾਧਨਾਂ ਦੀ ਮਦਦ ਨਾਲ ਉਹ ਹੋਰ ਪੈਸੇ ਜਾਂ ਫਿਰ ਹੋਰ ਜ਼ਿਆਦਾ ਕਮਾਈ ਕਰਦਾ ਜਾਂਦਾ ਹੈ ਅਤੇ ਹੋਰ ਅਮੀਰ ਹੋ ਜਾਂਦਾ ਹੈ। ਉਹ ਇਸ ਪੈਸੇ ਅਤੇ ਉਤਪਾਦਨ ਦੇ ਸਾਧਨਾਂ ਦੀ ਮਲਕੀਅਤ ਕਰਕੇ, ਉਤਪਾਦਨ ਦੇ ਸਾਧਨਾਂ ਉੱਪਰ ਆਪਣਾ ਹੱਕ ਹੋਣ ਕਰਕੇ ਐਸ਼ ਦੀ ਜ਼ਿੰਦਗੀ ਬਤੀਤ ਕਰਦਾ ਹੈ। ਇਹ ਇੱਕ ਪ੍ਰਗਤੀਸ਼ੀਲ ਵਰਗ ਹੁੰਦਾ ਹੈ ਜਿਹੜਾ ਥੋੜ੍ਹੇ ਥੋੜ੍ਹੇ ਸਮੇਂ ਦੇ ਵਿੱਚ ਹੀ ਸ਼ਕਤੀਸ਼ਾਲੀ ਉਤਪਾਦਕ ਸ਼ਕਤੀਆਂ ਦਾ ਮਾਲਕ ਬਣ ਜਾਂਦਾ ਹੈ ਅਤੇ ਸਮਾਜਿਕ ਉੱਨਤੀ ਨੂੰ ਰੋਕਦੇ ਹੋਏ ਮਜ਼ਦੂਰ ਵਰਗ ਦਾ ਸ਼ੋਸ਼ਣ ਕਰਦੇ ਹਨ। ਇੱਕ ਦਿਨ ਇਹੋ ਜਿਹਾ ਆਵੇਗਾ ਜਦੋਂ ਮਜ਼ਦੂਰ ਵਰਗ ਇਸ ਵਰਗ ਦੀ ਸੱਤਾ ਨੂੰ, ਸ਼ਕਤੀ ਨੂੰ ਉਖਾੜ ਕੇ ਸੁੱਟ ਦੇਣਗੇ ਅਤੇ ਸਮਾਜਵਾਦੀ ਸਮਾਜ ਦੀ ਸਥਾਪਨਾ ਕਰਨਗੇ। ਇਹ ਸੀ ਕਾਰਲ ਮਾਰਕਸ ਦੇ ਇਸ ਸੰਬੰਧੀ ਵਿਚਾਰ। ਪ੍ਰਸ਼ਨ ਨੰਬਰ ਤੇਰਾਂ, ਇਹ ਵੀ ਬਹੁਤ ਇੰਪੋਰਟੈਂਟ ਹੈ। ਮਜ਼ਦੂਰ ਵਰਗ ਕਿਹੜਾ ਹੈ ਜਾਂ ਪ੍ਰੋਲਤਾਰੀ, ਜਿਸ ਬਾਰੇ ਅਸੀਂ ਬਹੁਤ ਵਾਰੀ ਪਿਛਲੇ ਕੁਐਸਚਨਾਂ ਵਿੱਚ ਗੱਲ ਕਰ ਚੁੱਕੇ ਹਾਂ। ਮਜ਼ਦੂਰ ਵਰਗ ਕਿਹੜਾ ਹੈ? ਜਿਸ ਦਾ ਪੂੰਜੀਪਤੀ ਵਰਗ ਸ਼ੋਸ਼ਣ ਕਰਦੇ ਹਨ, ਜਿਨ੍ਹਾਂ ਨੂੰ ਮਜ਼ਦੂਰੀ ਘੱਟ ਦਿੱਤੀ ਜਾਂਦੀ ਹੈ ਔਰ ਕੰਮ ਜੋ ਹੈ ਉਹ ਜ਼ਿਆਦਾ ਲਿਆ ਜਾਂਦਾ ਹੈ, ਜਿਸ ਕਾਰਨ ਉਹ ਆਪਣਾ ਜੀਵਨ ਜੋ ਹੈ ਬੜੀ ਮੁਸ਼ਕਿਲ ਨਾਲ ਗੁਜ਼ਾਰਦੇ ਨੇ ਔਰ ਉਮੀਦ ਕਰਦੇ ਨੇ ਕਿ ਇੱਕ ਦਿਨ ਇਹੋ ਜਿਹਾ ਆਵੇਗਾ ਜਦੋਂ ਉਹ ਪੂੰਜੀਪਤੀ ਵਰਗ ਨੂੰ ਉਖਾੜ ਸੁੱਟੇਗਾ ਅਤੇ ਸਮਾਜਵਾਦੀ ਸਥਾਪਨਾ ਸਮਾਜਵਾਦ ਦੀ ਸਥਾਪਨਾ ਕਰਨਗੇ। ਕੁਐਸਚਨ ਨੰਬਰ ਚੌਦਾਂ ਹੈ, ਮਾਰਕਸਵਾਦ ਦੇ ਵਾਦ, ਵਿਵਾਦ ਅਤੇ ਸੰਵਾਦ ਦੀ ਪ੍ਰਕਿਰਿਆ ਜਾਂ ਇਸ ਨੂੰ ਨਿਖੇ ਨਿਖੇਧ ਦਾ ਨਿਖੇਧ ਜਾਂ ਪੂਰਕ ਦਾ ਪੂਰਕ। ਇਹ ਕੁਐਸਚਨ ਬਹੁਤ ਹੀ ਇੰਪੋਰਟੈਂਟ ਹੈ, ਹਰ ਵਾਰ ਕੁਐਸਚਨ ਸਾਨੂੰ ਐਗਜ਼ਾਮ 'ਚ ਦੇਖਣ ਨੂੰ ਲਗਭਗ ਮਿਲ ਜਾਂਦਾ ਹੈ, ਤਾਂ ਇਸ ਨੂੰ ਬੜੇ ਧਿਆਨ ਨਾਲ ਦੇਖਣਾ। ਹਰੇਕ ਵਿਕਾਸ ਦੀ ਪ੍ਰਕਿਰਿਆ ਦੇ ਵਿੱਚ ਵਾਦ, ਵਿਵਾਦ ਤੇ ਸੰਵਾਦ ਤਿੰਨ ਅਵਸਥਾਵਾਂ ਹੁੰਦੀਆਂ ਹਨ। ਇੱਕ ਅਵਸਥਾ ਆਪਣੀ ਪਿਛਲੀ ਅਵਸਥਾ ਦਾ ਨਿਸ਼ੇਧ ਹੁੰਦੀ ਹੈ ਜਾਂ ਫਿਰ ਬਦਲਾਅ ਹੁੰਦੀ ਹੈ ਜਾਂ ਫਿਰ ਉਸ ਦੀ ਪੂਰਕ ਹੁੰਦੀ ਹੈ। ਫਿਰ ਹੌਲੀ-ਹੌਲੀ ਉਸ ਦੇ ਵਿੱਚ ਵੀ ਜੋ ਨਵੀਂ ਵਿਵਸਥਾ ਉੱਭਰ ਕੇ ਆਈ ਹੈ ਉਸ ਵਿੱਚ ਵੀ ਵਿਰੋਧ ਹੋਣਾ ਸ਼ੁਰੂ ਹੋ ਜਾਂਦਾ ਹੈ ਤੇ ਉਸ ਦਾ ਵੀ ਫਿਰ ਪੂਰਕ ਕਰਕੇ ਇੱਕ ਹੋਰ ਨਵੀਂ ਅਵਸਥਾ ਨੂੰ ਜੋ ਹੈ ਉਹ ਜਨਮ ਦਿੰਦੀ ਹੈ। ਇਸ ਤਰ੍ਹਾਂ ਪੂਰਕ ਦੇ ਪੂਰਕ ਦੀ ਪ੍ਰਕਿਰਿਆ ਚੱਲਦੀ ਰਹਿੰਦੀ ਹੈ, ਅਰਥਾਤ ਇੱਕ ਦੀ ਜਗ੍ਹਾ ਦੂਸਰਾ ਜੋ ਹੈ ਉਸ ਦੀ ਜਗ੍ਹਾ ਲੈ ਲੈਂਦਾ ਹੈ। ਨੰਬਰ ਕੁਐਸਚਨ ਨੰਬਰ ਹੈ ਪੰਦਰਾਂ, ਅਧੋ ਸੰਰਚਨਾ, ਬੁਨਿਆਦ ਜਾਂ ਫਿਰ ਆਧਾਰ। ਇਹ ਕਿਸੇ ਵੀ ਤਰੀਕੇ ਨਾਲ ਪੁੱਛਿਆ ਜਾ ਸਕਦਾ ਹੈ। ਆਨਸਰ ਸਟਾਰਟ ਕਰਦੇ ਹਾਂ ਜੀ ਇਸ ਦਾ। ਮਾਰਕਸ ਦੇ ਅਨੁਸਾਰ ਮਾਰਕਸ ਨੇ ਸਮਾਜ ਦੇ ਬੁਨਿਆਦੀ ਭਾਗ ਨੂੰ ਜਾਂ ਨਿਚਲੇ ਭਾਗ ਨੂੰ ਅਧੋ ਸੰਰਚਨਾ ਕਿਹਾ ਹੈ ਤੇ ਮਾਰਕਸ ਦੇ ਅਨੁਸਾਰ ਅਧੋ ਸੰਰਚਨਾ ਕੀ ਹੈ? ਉਹ ਸਮਾਜ ਦਾ ਆਧਾਰ ਜਾਂ ਕੇਂਦਰੀ ਭਾਗ ਹੈ, ਜਿਸ ਦੇ ਵਿੱਚ ਕਿਰਤੀ ਜਾਂ ਮਜ਼ਦੂਰ ਜਾਂ ਮਜ਼ਦੂਰ ਜਾਂ ਫਿਰ ਉਤਪਾਦਨ, ਉਤਪਾਦਨ ਦੇ ਜੋ ਅਨੁਭਵ ਨੇ, ਕਿਰਤ ਜਾਂ ਮਜ਼ਦੂਰੀ ਦੀ ਜਾਣਕਾਰੀ ਜਾਂ ਕਿਰਤ ਕਰਨ ਦਾ ਜੋ ਕੌਸ਼ਲ ਹੈ ਅਤੇ ਉਤਪਾਦਨ ਦੇ ਸੰਬੰਧਾਂ ਨੂੰ ਸ਼ਾਮਿਲ ਕੀਤਾ ਜਾਂਦਾ ਹੈ। ਇਸ ਤਰ੍ਹਾਂ ਇਹ ਇੱਕ ਆਰਥਿਕ ਸੰਰਚਨਾ ਹੈ ਜਿਸ ਨੂੰ ਉਹਨਾਂ ਨੇ ਜੋ ਹੈ ਅਧੋ ਸੰਰਚਨਾ ਕਿਹਾ ਹੈ ਔਰ ਇਹੀ ਅਸਲੀ ਨੀਂਹ ਹੈ ਜਿਸ ਉੱਤੇ ਸਮਾਜ ਦੀ ਅਧਿ ਸੰਰਚਨਾ, ਸੁਪਰ ਸਟਰਕਚਰ ਜੋ ਹੈ ਉਹ ਟਿਕੀ ਹੋਈ ਹੈ। ਨੈਕਸਟ ਹੈ ਕੁਐਸਚਨ ਨੰਬਰ ਸੋਲਾਂ। ਉਹ ਅਧੋ ਸੰਰਚਨਾ ਸੀ, ਇਹ ਹੈ ਅਧਿ ਸੰਰਚਨਾ। ਇਸ ਨੂੰ ਉਸਾਰ, ਬਹੁਮੰਜ਼ਲੀ ਇਮਾਰਤ, ਸੰਰਚਨਾ, ਰਚਨਾ ਜਾਂ ਫਿਰ ਆਧਾਰ ਤੇ ਪਰ ਉਸਾਰ ਵੀ ਕਿਹਾ ਜਾਂਦਾ ਹੈ। ਸੋ ਕੁਐਸਚਨ ਨੂੰ ਬੜੇ ਧਿਆਨ ਨਾਲ ਸਮਝਣਾ। ਆਨਸਰ ਹੈ, ਮਾਰਕਸ ਨੇ ਪੂਰੇ ਸਮਾਜ ਦੇ ਉੱਪਰੀ ਭਾਗ ਨੂੰ ਅਧਿ ਸੰਰਚਨਾ ਕਿਹਾ ਹੈ, ਜਦਕਿ ਸਮਾਜ ਦਾ ਜੋ ਬੁਨਿਆਦੀ ਭਾਗ ਹੈ ਜਾਂ ਫਿਰ ਨਿਚਲਾ ਭਾਗ ਹੈ ਉਸ ਨੂੰ ਅਧੋ ਸੰਰਚਨਾ ਕਿਹਾ ਹੈ। ਇਹਨਾਂ ਦੋਹਾਂ ਸੰਰਚਨਾਵਾਂ ਦੇ ਇਕੱਠੇ ਰੂਪ ਨੂੰ ਮਾਰਕਸ ਸਮਾਜ ਕਹਿੰਦਾ। ਜਦੋਂ ਇਹ ਦੋਨੋਂ ਇੱਕ ਥਾਂ ਤੇ ਹਨ, ਇਕੱਠੇ ਹਨ, ਤਾਂ ਉਹ ਸਮਾਜ ਕਹਾਉਂਦੇ ਹਨ। ਮਾਰਕਸ ਦੇ ਅਨੁਸਾਰ ਅਧਿ ਸੰਰਚਨਾ ਦੇ ਵਿੱਚ ਸਮਾਜ ਦਾ ਬਾਹਰੀ ਭਾਗ ਆਉਂਦਾ ਹੈ। ਇਸ ਦੇ ਅੰਦਰ ਸਮਾਜਿਕ ਜੀਵਨ ਦੇ ਵੱਖ-ਵੱਖ ਪੱਖ, ਰਾਜਨੀਤਿਕ, ਬੌਧਿਕ, ਵਿਧਾਨਿਕ ਤੇ ਸਾਂਸਕ੍ਰਿਤਿਕ ਆਦਿ ਨੂੰ ਸ਼ਾਮਿਲ ਕੀਤਾ ਜਾ ਸਕਦਾ ਹੈ। ਮਾਰਕਸ ਦਾ ਮੰਨਣਾ ਹੈ ਕਿ ਅਧੋ ਸੰਰਚਨਾ ਦੇ ਅਨੁਸਾਰ ਹੀ ਅਧਿ ਸੰਰਚਨਾ ਦੀ ਪ੍ਰਕਿਰਤੀ ਨਿਸ਼ਚਿਤ ਹੁੰਦੀ ਹੈ। ਦੂਜੇ ਸ਼ਬਦਾਂ ਦੇ ਵਿੱਚ ਦੋਵੇਂ ਜੋ ਨੇ ਉਹ ਇੱਕ ਦੂਜੇ ਦੇ ਨਾਲ ਡੂੰਘੇ ਰੂਪ ਦੇ ਨਾਲ ਅੰਤਰ ਸੰਬੰਧਿਤ ਹੁੰਦੇ ਹਨ, ਇੱਕ ਤੋਂ ਬਿਨਾਂ ਦੂਸਰੇ ਦੀ ਹੋਂਦ ਸੰਭਵ ਨਹੀਂ ਹੈ। ਪ੍ਰਸ਼ਨ ਨੰਬਰ ਸਤਾਰਾਂ ਹੈ ਪੂੰਜੀਵਾਦ। ਇਸ ਬਾਰੇ ਵੀ ਅਸੀਂ ਬਹੁਤ ਵਾਰੀ ਗੱਲ ਕਰ ਚੁੱਕੇ ਹਾਂ ਪਿਛਲੇ ਕੁਐਸਚਨਾਂ ਦੇ ਵਿੱਚ।
ਪੂੰਜੀਵਾਦ ਕੀ ਹੈ? ਪੂੰਜੀਵਾਦ ਇੱਕ ਸ਼ੋਸ਼ਣ ਦਾ ਤਰੀਕਾ ਹੈ ਜੋ ਉਤਪਾਦਨ ਦੇ ਜੋ ਸਾਧਨਾਂ ਦੇ ਮਾਲਕ ਨੇ ਉਹਨਾਂ ਦੇ ਵੱਲੋਂ ਅਪਣਾਇਆ ਜਾਂਦਾ ਹੈ। ਦੇਖਦੇ ਹਾਂ ਇਸ ਨੂੰ ਵੀ। ਮਾਰਕਸ ਪੂੰਜੀਵਾਦ ਦੇ ਵਿਸ਼ੇ ਵਿੱਚ ਕਹਿੰਦਾ ਹੈ ਕਿ ਪੂੰਜੀਵਾਦ ਸ਼ੋਸ਼ਣ ਦੇ ਸ਼ੋਸ਼ਣ ਦਾ ਕਾਰਨ ਬਣਦੀ ਹੈ। ਪੂੰਜੀਵਾਦੀ ਹਮੇਸ਼ਾ ਹੀ ਮਜ਼ਦੂਰਾਂ ਤੇ ਗਰੀਬਾਂ ਨੂੰ ਆਰਥਿਕ ਰੂਪ ਨਾਲ ਲੁੱਟਦੇ ਹਨ ਤੇ ਮਜ਼ਦੂਰਾਂ ਤੋਂ ਜ਼ਿਆਦਾ ਕੰਮ ਲੈਂਦੇ ਹਨ, ਪਰ ਉਹਨਾਂ ਨੂੰ ਮਜ਼ਦੂਰੀ ਉਨੀ ਨਹੀਂ ਦਿੱਤੀ ਜਾਂਦੀ। ਮਜ਼ਦੂਰਾਂ ਦਾ ਜੋ ਫਾਲਤੂ ਮੁੱਲ ਹੈ ਉਸ ਨੂੰ ਕੌਣ ਖਾ ਜਾਂਦਾ ਹੈ? ਪੂੰਜੀਪਤੀ ਹੀ ਹੜੱਪ ਜਾਂਦੇ ਹਨ ਤੇ ਉਹਨਾਂ ਨੂੰ ਨਿਸ਼ਚਿਤ ਸਮੇਂ ਤੋਂ ਜ਼ਿਆਦਾ ਸਮੇਂ ਵੀ ਕੰਮ ਕਰਨ ਦੇ ਲਈ ਮਜਬੂਰ ਕਰਦੇ ਹਨ। ਗਰੀਬਾਂ ਦੀ ਆਰਥਿਕ ਅਵਸਥਾ ਦਾ ਲਾਭ ਚੁੱਕ ਕੇ ਉਹ ਉਹਨਾਂ ਨੂੰ ਜੀਵਨ ਜਿਉਣ ਦੇ ਲਈ ਵੀ ਪੂਰੀ ਮਜ਼ਦੂਰੀ ਨਹੀਂ ਦਿੰਦੇ। ਇਹ ਸਥਿਤੀ ਆਉਣ ਤੇ ਸਾਰੇ ਮਜ਼ਦੂਰ ਕੀ ਕਰਨਗੇ? ਲਾਸਟ ਵਿੱਚ ਇਕੱਠੇ ਹੋ ਜਾਣਗੇ ਔਰ ਪੂੰਜੀਪਤੀ ਜੋ ਪੂੰਜੀਪਤੀ ਸਾਧਨਾਂ ਦੇ ਮਾਲਕ ਹਨ, ਪੂੰਜੀਵਾਦੀ ਹਨ, ਉਹਨਾਂ ਨੂੰ ਉਖਾੜ ਸੁੱਟਣਗੇ। ਨੰਬਰ ਪ੍ਰਸ਼ਨ ਨੰਬਰ ਹੈ ਅਠਾਰਾਂ, ਮਾਰਕਸ ਦਾ ਸਮਾਜਿਕ ਪਰਿਵਰਤਨ ਦਾ ਸਿਧਾਂਤ। ਮਾਰਕਸ ਕੀ ਕਹਿੰਦਾ ਹੈ? ਸਮਾਜ ਦੇ ਵਿੱਚ ਪਰਿਵਰਤਨ ਕਿਸ ਤਰ੍ਹਾਂ ਆਏਗਾ? ਮਾਰਕਸ ਦੇ ਅਨੁਸਾਰ ਸਮਾਜਿਕ ਪਰਿਵਰਤਨ ਕੁਝ ਨਿਸ਼ਚਿਤ ਨਿਯਮਾਂ ਦੇ ਅਨੁਸਾਰ ਹੀ ਹੁੰਦੇ ਹਨ, ਕਿਸੇ ਕਾਲਪਨਿਕ ਜਾਂ ਵਿਸ਼ਵਾਤਮਾ ਜਾਂ ਕਿਸੇ ਅਧਿਆਤਮਿਕ ਸ਼ਕਤੀ ਦੁਆਰਾ ਨਹੀਂ। ਅਰਥਾਤ ਜੋ ਸਮਾਜ ਵਿੱਚ ਪਰਿਵਰਤਨ ਆਉਂਦੇ ਨੇ ਉਹ ਆਪਣੇ ਆਪ ਆਉਂਦੇ ਹਨ, ਕਿਸੇ ਕਲਪਨਾ ਦੇ ਦੁਆਰਾ ਜਾਂ ਫਿਰ ਕਿਸੇ ਸ਼ਕਤੀ ਦੇ ਦੁਆਰਾ ਇਹ ਪਰਿਵਰਤਨ ਨਹੀਂ ਲਿਆਂਦੇ ਜਾ ਸਕਦੇ। ਇਹਨਾਂ ਨਿਯਮਾਂ ਦੇ ਅਨੁਸਾਰ ਇੱਕ ਸਮਾਜ ਆਰਥਿਕ ਵਿਵਸਥਾ ਦੂਜੀ ਦੀ ਥਾਂ ਲੈ ਲੈਂਦੀ ਹੈ। ਸੌਰੀ, ਇਹਨਾਂ ਨਿਯਮਾਂ ਦੇ ਅਨੁਸਾਰ ਇੱਕ ਸਮਾਜਿਕ ਜੋ ਆਰਥਿਕ ਵਿਵਸਥਾ ਹੈ, ਸਮਾਜ ਦੀ ਇੱਕ ਆਰਥਿਕ ਵਿਵਸਥਾ ਹੈ, ਉਹ ਦੂਜੀ ਦੀ ਥਾਂ ਲੈ ਲੈਂਦੀ ਹੈ। ਮਾਰਕਸ ਦੇ ਅਨੁਸਾਰ ਮਨੁੱਖ ਆਪਣੇ ਜੀਵਨ ਦੀਆਂ ਜੋ ਜ਼ਰੂਰੀ ਚੀਜ਼ਾਂ ਦੀ ਪੂਰਤੀ ਦੇ ਲਈ ਹਮੇਸ਼ਾ ਸੰਘਰਸ਼ ਕਰਦਾ ਰਹਿੰਦਾ, ਹਮੇਸ਼ਾ ਉਹ ਪ੍ਰਗਤੀਸ਼ੀਲ ਰਹਿੰਦਾ ਹੈ, ਸੰਘਰਸ਼ ਕਰਦਾ ਹੈ ਕਿ ਉਸ ਨੂੰ ਜ਼ਿਆਦਾ ਤੋਂ ਜ਼ਿਆਦਾ ਜੋ ਹੈ ਜ਼ਰੂਰੀ ਚੀਜ਼ਾਂ ਪ੍ਰਾਪਤ ਹੋਣ ਘੱਟ ਤੋਂ ਘੱਟ ਮਜ਼ਦੂਰੀ ਦੇ ਦੁਆਰਾ। ਆਪਣੇ ਜਨਮ ਦੇ ਸਮੇਂ ਮਨੁੱਖ ਜਿਸ ਤਰ੍ਹਾਂ ਦੇ ਉਤਪਾਦਨ ਦੇ ਸਾਧਨ ਸਮਾਜ ਤੋਂ ਵਿਰਾਸਤ ਦੇ ਵਿੱਚ ਪ੍ਰਾਪਤ ਕਰਦਾ ਹੈ, ਉਸਦੀ ਕੋਸ਼ਿਸ਼ ਹੁੰਦੀ ਹੈ ਕਿ ਉਹਨਾਂ ਨੂੰ ਉਹ ਪ੍ਰਯੋਗ ਕਰਦੇ ਹੋਏ ਉਹ ਉਹਨਾਂ ਦੇ ਵਿੱਚ ਕੁਝ ਚੇਂਜਸ ਲਿਆਵੇ, ਕੁਝ ਪਰਿਵਰਤਨ ਲਿਆਵੇ, ਤਾਂ ਕਿ ਉਸਦੀ ਮਿਹਨਤ ਜ਼ਿਆਦਾ ਉਤਪਾਦਨ ਸੌਰੀ ਤਾਂ ਕਿ ਉਹਨਾਂ ਦੀ ਜੋ ਮਿਹਨਤ ਹੈ ਉਹ ਜ਼ਿਆਦਾ ਉਤਪਾਦਨ ਤੇ ਘੱਟ ਦੁੱਖ ਦੇਣ ਵਾਲੀ ਹੋਵੇ, ਅਰਥਾਤ ਉਹਨਾਂ ਨੂੰ ਕੰਮ ਘੱਟ ਕਰਨਾ ਪਵੇ ਔਰ ਉਸ ਤੋਂ ਜੋ ਹੈ ਅੱਛਾ ਇੱਕ ਗੁਜ਼ਾਰੇ ਲਾਇਕ ਜੀਵਨ ਉਹਨਾਂ ਨੂੰ ਪ੍ਰਾਪਤ ਹੋਵੇ, ਉਤਪਾਦਨ ਜ਼ਿਆਦਾ ਹੋਵੇ ਔਰ ਦੁੱਖ ਜਿਹੜਾ ਹੈ ਉਹਨਾਂ ਨੂੰ ਘੱਟ ਮਿਲੇ। ਇਸ ਲਈ ਉਹ ਕੀ ਕਰਨਾ ਚਾਹੁੰਦੇ ਨੇ? ਆਪਣੇ ਉਤਪਾਦਨ ਦੇ ਸਾਧਨਾਂ ਦੇ ਵਿੱਚ ਲਗਾਤਾਰ ਸੁਧਾਰ ਔਰ ਪਰਿਵਰਤਨ ਕਰਦਾ ਹੈ। ਜਿਵੇਂ ਜਿਵੇਂ ਉਤਪਾਦਨ ਦੇ ਸਾਧਨ ਬਦਲਦੇ ਜਾਂਦੇ ਹਨ, ਸਮਾਜਿਕ ਤੇ ਆਰਥਿਕ ਢਾਂਚੇ ਵਿੱਚ ਵੀ ਚੇਂਜਸ ਆਉਂਦੀਆਂ ਜਾਂਦੀਆਂ ਹਨ। ਉਤਪਾਦਨ ਦੇ ਸਾਧਨਾਂ ਦੇ ਵਿੱਚ ਪਰਿਵਰਤਨ ਦੇ ਨਾਲ ਹੀ ਉਤਪਾਦਨ ਦੇ ਸੰਬੰਧਾਂ ਦੇ ਵਿੱਚ ਵੀ ਪਰਿਵਰਤਨ ਆ ਜਾਂਦੇ ਹਨ ਤੇ ਪੂਰਾ ਸਮਾਜਿਕ ਢਾਂਚਾ ਹੀ ਬਦਲ ਜਾਂਦਾ ਹੈ। ਇਸ ਲਈ ਮਾਰਕਸ ਦੇ ਅਨੁਸਾਰ ਸਮਾਜਿਕ ਪਰਿਵਰਤਨ ਅਤੇ ਵਿਕਾਸ ਦਾ ਮੁੱਖ ਔਰ ਆਖਰੀ ਕਾਰਨ ਉਤਪਾਦਨ ਦੇ ਭੌਤਿਕ ਹਾਲਾਤ ਹੁੰਦੇ ਹਨ। ਮਾਰਕਸ ਦੇ ਅਨੁਸਾਰ ਸਾਰੇ ਪਰਿਵਰਤਨ ਉਤਪਾਦਨ ਪ੍ਰਣਾਲੀ ਵਿੱਚ ਹੋਣ ਵਾਲੇ ਪਰਿਵਰਤਨਾਂ ਦੇ ਉੱਪਰ ਡਿਪੈਂਡ ਕਰਦੇ ਨੇ। ਭੂਗੋਲਿਕ ਹਾਲਾਤਾਂ, ਜਨਸੰਖਿਆ ਵਾਧੇ ਔਰ ਹੋਰ ਕਾਰਕਾਂ ਦਾ ਮਨੁੱਖੀ ਜੀਵਨ ਦੇ ਉੱਪਰ ਜ਼ਰੂਰ ਪ੍ਰਭਾਵ ਪੈਂਦਾ ਹੈ, ਪਰ ਇਹ ਕਾਰਕ ਨੇ ਜੋ ਸਮਾਜਿਕ ਪਰਿਵਰਤਨ ਲਈ ਮਹੱਤਵਪੂਰਨ ਨਹੀਂ ਹੁੰਦੇ। ਸਮਾਜਿਕ ਪਰਿਵਰਤਨ ਦੇ ਲਈ ਮਹੱਤਵਪੂਰਨ ਕਾਰਕ ਜੋ ਹੈ ਉਹ ਹੈ ਉਤਪਾਦਨ ਪ੍ਰਣਾਲੀ ਹੀ ਹੈ। ਕੁਐਸਚਨ ਨੰਬਰ ਉੱਨੀ, ਮਾਰਕਸ ਦਾ ਫਾਲਤੂ ਮੁੱਲ ਦਾ ਸਿਧਾਂਤ। ਮਾਰਕਸ ਦਾ ਫਾਲਤੂ ਮੁੱਲ ਦਾ ਸਿਧਾਂਤ ਕੀ ਕਹਿੰਦਾ ਹੈ? ਮਾਰਕਸ ਦੁਆਰਾ ਸਮਾਜ ਸ਼ਾਸਤਰ ਨੂੰ ਇੱਕ ਬੇਮੁੱਲਾ ਯੋਗਦਾਨ ਫਾਲਤੂ ਮੁੱਲ ਦਾ ਸਿਧਾਂਤ ਹੈ। ਇਹਦਾ ਵਰਣਨ ਉਹਨਾਂ ਨੇ ਆਪਣੀ ਕਿਤਾਬ ਦਾਸ ਕੈਪੀਟਲ ਵਿੱਚ ਵੀ ਕੀਤਾ ਹੈ। ਮਾਰਕਸ ਦੇ ਅਨੁਸਾਰ ਕਿਸੇ ਵਿਅਕਤੀ ਦਾ ਉਹ ਮੁੱਲ ਜੋ ਉਸ ਦੀ ਕਿਰਤ ਸ਼ਕਤੀ ਦੇ ਬਦਲੇ ਵਿੱਚ ਦਿੱਤਾ ਜਾਂਦਾ ਹੈ। ਦੂਜੇ ਸ਼ਬਦਾਂ ਦੇ ਵਿੱਚ ਜੇ ਅਸੀਂ ਦੇਖੀਏ ਤਾਂ ਪੂੰਜੀਵਾਦੀ ਯੁੱਗ ਵਿੱਚ ਮਜ਼ਦੂਰ ਆਪਣੀ ਕਿਰਤ ਨੂੰ ਪੂੰਜੀਪਤੀਆਂ ਨੂੰ ਆਪਣਾ ਜੀਵਨ ਚਲਾਉਣ ਦੇ ਲਈ ਵੇਚਦਾ ਹੈ, ਜਿਸ ਦਾ ਮੁੱਲ ਉਸ ਨੂੰ ਕੁਝ ਥੋੜ੍ਹੇ ਜਿਹੇ ਸਿੱਕਿਆਂ ਦੇ ਬਦਲੇ ਵਿੱਚ ਦਿੱਤਾ ਜਾਂਦਾ ਹੈ। ਇਹੀ ਉਹ ਮੁੱਲ ਹੈ ਜੋ ਉਸ ਨੂੰ ਉਸ ਦੀ ਮਿਹਨਤ ਦੇ ਬਦਲੇ, ਉਸ ਦੀ ਮਜ਼ਦੂਰੀ ਦੇ ਬਦਲੇ ਦਿੱਤਾ ਜਾਂਦਾ ਹੈ। ਇਸੇ ਤਰ੍ਹਾਂ ਮਾਰਕਸ ਦੇ ਅਨੁਸਾਰ ਪੂੰਜੀਪਤੀ ਦੀ ਇਹ ਨੀਤੀ ਹੈ ਕਿ ਮਜ਼ਦੂਰ ਨੂੰ ਘੱਟ ਤੋਂ ਘੱਟ ਮਜ਼ਦੂਰੀ ਦੇ ਕੇ ਜ਼ਿਆਦਾ ਤੋਂ ਜ਼ਿਆਦਾ ਕੰਮ ਕਰਵਾਇਆ ਜਾਵੇ। ਇਸ ਤਰ੍ਹਾਂ ਜੋ ਜ਼ਿਆਦਾ ਲਾਭ ਹੁੰਦਾ ਹੈ ਉਸ ਨੂੰ ਪੂੰਜੀਪਤੀ ਰੱਖ ਜਾਂਦੇ ਹਨ, ਜੋ ਮਾਰਕਸ ਦੇ ਅਨੁਸਾਰ ਮਜ਼ਦੂਰਾਂ ਦਾ ਹੱਕ ਹੁੰਦਾ ਹੈ ਅਤੇ ਉਹਨਾਂ ਨੂੰ ਹੀ ਮਿਲਣਾ ਚਾਹੀਦਾ, ਪਰ ਉਹਨਾਂ ਨੂੰ ਨਹੀਂ ਦਿੱਤਾ ਜਾਂਦਾ। ਇਸ ਮਨੁੱਖੀ ਕਿਰਤ ਦੇ ਮੁੱਲ ਨੂੰ ਮਜ਼ਦੂਰਾਂ ਨੂੰ ਉਹਨਾਂ ਦੀ ਮਜ਼ਦੂਰੀ ਦੇ ਰੂਪ ਵਿੱਚ ਨਹੀਂ ਦਿੱਤਾ ਜਾਂਦਾ। ਇਹੀ ਜੋ ਮੁੱਲ ਹੈ, ਇਹੀ ਕਾਰਲ ਮਾਰਕਸ ਦੇ ਅਨੁਸਾਰ ਫਾਲਤੂ ਮੁੱਲ ਦਾ ਸਿਧਾਂਤ ਹੈ, ਜੋ ਮਜ਼ਦੂਰਾਂ ਨੂੰ ਪ੍ਰਾਪਤ ਨਹੀਂ ਹੁੰਦਾ। ਨੈਕਸਟ ਕੁਐਸਚਨ ਹੈ ਜੀ ਸਾਡਾ ਕੁਐਸਚਨ ਨੰਬਰ ਵੀਹ, ਇਤਿਹਾਸਿਕ ਭੌਤਿਕਵਾਦ ਦੇ ਪ੍ਰਮੁੱਖ ਲੱਛਣ ਜਾਂ ਫਿਰ ਇਤਿਹਾਸਿਕ ਪਦਾਰਥਵਾਦ। ਨੰਬਰ ਇੱਕ ਹੈ, ਵਿਅਕਤੀ ਨੂੰ ਭੋਜਨ ਦੀ ਜ਼ਰੂਰਤ ਹੁੰਦੀ ਹੈ, ਇਸ ਲਈ ਉਹਦੀਆਂ ਸਾਰੀਆਂ ਕਿਰਿਆਵਾਂ ਦਾ ਆਧਾਰ ਕੀ ਹੁੰਦਾ ਹੈ? ਉਤਪਾਦਨ ਹੁੰਦਾ ਹੈ। ਨੰਬਰ ਦੋ, ਮਨੁੱਖੀ ਇਤਿਹਾਸ ਦੇ ਵਿੱਚ ਵਰਗ ਵਰਗ ਸੰਘਰਸ਼ ਨੇ ਜੋ ਸਾਰੇ ਹੀ ਕਿੱਤਿਆਂ ਦੇ ਵਿੱਚ ਵਰਗ ਸੰਘਰਸ਼ ਹਮੇਸ਼ਾ ਚੱਲਦੇ ਰਹਿੰਦੇ ਨੇ। ਨੰਬਰ ਤਿੰਨ ਹੈ, ਮਾਰਕਸ ਇਤਿਹਾਸ ਦੀ ਜ਼ਰੂਰਤ ਵਿੱਚ ਵਿਸ਼ਵਾਸ ਰੱਖਦਾ ਹੈ। ਨੰਬਰ ਚਾਰ, ਉਤਪਾਦਨ ਦੇ ਹਾਲਾਤਾਂ ਵਿੱਚ ਪਰਿਵਰਤਨ ਉਸ ਸਮੇਂ ਤੱਕ ਚੱਲਦਾ ਰਹਿੰਦਾ ਹੈ ਜਦੋਂ ਤੱਕ ਉਤਪਾਦਨ ਦੀ ਸਭ ਤੋਂ ਵਧੀਆ ਅਵਸਥਾ ਨਹੀਂ ਆ ਜਾਂਦੀ। ਨੰਬਰ ਪੰਜ ਹੈ, ਧਰਮ ਦੇ ਜੋ ਹੈ ਉਹ ਲੋਕਾਂ ਦੇ ਅਫੀਮ ਜਾਂ ਨਸ਼ੇ ਦੇ ਸਮਾਨ ਕੰਮ ਕਰਦਾ ਹੈ। ਪ੍ਰਸ਼ਨ ਨੰਬਰ ਇੱਕੀ, ਕਿਰਤੀਆਂ ਜਾਂ ਮਜ਼ਦੂਰਾਂ ਦੀ ਤਾਨਾਸ਼ਾਹੀ। ਇਹ ਮਾਰਕਸ ਦੱਸਦੇ ਨੇ ਕਿ ਕਿਸ ਪ੍ਰਕਾਰ ਕਿਰਤੀ ਜਾਂ ਮਜ਼ਦੂਰ ਨੇ ਉਹਨਾਂ ਦੀ ਤਾਨਾਸ਼ਾਹੀ ਸਥਾਪਿਤ ਹੋਵੇਗੀ। ਮਾਰਕਸ ਦਾ ਕਹਿਣਾ ਸੀ ਕਿ ਮਜ਼ਦੂਰਾਂ ਦੀ ਕ੍ਰਾਂਤੀ ਤੋਂ ਇੱਕਦਮ ਬਾਅਦ ਹੀ ਸਮਾਜਵਾਦੀ ਸਮਾਜ ਸਥਾਪਿਤ ਨਹੀਂ ਹੋਵੇਗਾ, ਬਲਕਿ ਇਸ ਤੋਂ ਪਹਿਲਾਂ ਵੀ ਇੱਕ ਪੜਾਅ ਆਏਗਾ ਜਿਸ ਪੜਾਅ ਦੇ ਵਿੱਚ ਮਜ਼ਦੂਰਾਂ ਦੀ ਤਾਨਾਸ਼ਾਹੀ ਸਥਾਪਿਤ ਹੋ ਜਾਵੇਗੀ। ਮਜ਼ਦੂਰਾਂ ਦੀ ਇਹ ਤਾਨਾਸ਼ਾਹੀ ਕਿਸ ਦੇ ਵਿਰੁੱਧ ਹੋਏਗੀ? ਪੂੰਜੀਪਤੀਆਂ ਦੇ ਵਿਰੁੱਧ ਹੋਏਗੀ ਤੇ ਉਹਨਾਂ ਨੂੰ ਉਖਾੜ ਕੇ ਸੁੱਟ ਫੈਂਕੇਗੀ। ਮਜ਼ਦੂਰਾਂ ਦੀ ਤਾਨਾਸ਼ਾਹੀ ਦੇ ਵਿੱਚ ਉਤਪਾਦਨ ਦੇ ਸਾਰੇ ਸਾਧਨਾਂ ਦੇ ਉੱਤੇ ਸਮਾਜ ਦਾ ਜਾਂ ਫਿਰ ਰਾਜ ਦਾ ਨਿਯੰਤਰਣ ਹੋਏਗਾ ਅਤੇ ਰਾਜ ਹੀ ਉਤਪਾਦਨ ਤੇ ਧਨ ਦਾ ਸੰਚਾਲਨ ਕਰੇਗਾ। ਮਜ਼ਦੂਰਾਂ ਦੀ ਤਾਨਾਸ਼ਾਹੀ ਦਾ ਮੁੱਖ ਉਦੇਸ਼ ਕੀ ਹੈ? ਪੂੰਜੀਵਾਦ ਦੇ ਜੋ ਬਚੇ ਖੁਚੇ ਅੰਸ਼ ਨੇ ਉਹਨਾਂ ਨੂੰ ਵੀ ਖਤਮ ਕਰਨਾ, ਤਾਂ ਕਿ ਉਹ ਦੁਬਾਰਾ ਉਤਪਾਦਨ ਦੇ ਸਾਧਨਾਂ ਨੂੰ ਆਪਣੇ ਹੱਥ ਵਿੱਚ ਨਾ ਲੈ ਲੈਣ। ਇਸ ਲਈ ਮਜ਼ਦੂਰਾਂ ਦੀ ਕ੍ਰਾਂਤੀ ਦੇ ਵਿਰੁੱਧ ਕਿਤੇ ਉਹ ਦੁਬਾਰਾ ਕ੍ਰਾਂਤੀ ਨਾ ਕਰ ਦੇਣ। ਇਸ ਦਾ ਇੱਕ ਹੋਰ ਉਦੇਸ਼ ਵੀ ਹੈ ਜੋ ਸਮਾਜ ਨੂੰ ਵਰਗਹੀਨ ਬਣਾਉਣਾ ਹੈ। ਜਦੋਂ ਸਮਾਜ ਦੇ ਵਿੱਚੋਂ ਵਰਗਾਂ ਦੇ ਅੰਸ਼ ਹੀ ਖਤਮ ਹੋ ਜਾਣਗੇ ਤਾਂ ਇਹ ਹਾਲਾਤ ਦੇ ਵਿੱਚ ਮਜ਼ਦੂਰਾਂ ਦੀ ਤਾਨਾਸ਼ਾਹੀ ਦੀ ਕੋਈ ਲੋੜ ਹੀ ਨਹੀਂ ਰਹੇਗੀ। ਵਰਗਹੀਨ ਸਮਾਜ ਦੇ ਵਿੱਚ ਰਾਜ ਆਪਣੇ ਆਪ ਹੌਲੀ-ਹੌਲੀ ਖਤਮ ਹੋ ਜਾਵੇਗਾ।
ਕੁਐਸਚਨ ਨੰਬਰ ਹੈ ਬਾਈ, ਵਰਗਹੀਣ ਸਮਾਜ ਦੀ ਸਥਾਪਨਾ ਕਿੱਦਾਂ ਹੋਏਗੀ? ਵਰਗਹੀਣ ਸਮਾਜ ਦੀ ਸਥਾਪਨਾ, ਮਾਰਕਸ ਦਾ ਵਿਚਾਰ ਸੀ ਕਿ ਮਜ਼ਦੂਰਾਂ ਦੀ ਤਾਨਾਸ਼ਾਹੀ ਹਰੇਕ ਪ੍ਰਕਾਰ ਦੇ ਵਰਗ ਅੰਤਰ ਨੇ ਜੋ ਹਰੇਕ ਪ੍ਰਕਾਰ ਦੇ ਵਰਗਾਂ ਦੇ ਵਿੱਚ ਜੋ ਡਿਫਰੈਂਸ ਪਾਏ ਜਾਂਦੇ ਨੇ, ਉਸ ਨੂੰ ਖਤਮ ਕਰ ਦੇਵੇਗੀ। ਸਮਾਜਵਾਦੀ ਸਮਾਜ ਵਿੱਚ ਮਜ਼ਦੂਰਾਂ, ਕਰਮਚਾਰੀਆਂ ਦਾ ਇੱਕ ਹੀ ਵਰਗ ਹੋਵੇਗਾ, ਜਿਨ੍ਹਾਂ ਦੇ ਹਿੱਤਾਂ ਦੇ ਵਿੱਚ ਕੋਈ ਵਿਰੋਧ ਨਹੀਂ ਹੋਵੇਗਾ, ਅਰਥਾਤ ਸਭ ਦੇ ਹਿੱਤ ਬਰਾਬਰ ਹੋਣਗੇ ਔਰ ਸਾਂਝੇ ਹੋਣਗੇ। ਅਜਿਹੇ ਸਮਾਜ ਵਿੱਚ ਸਾਰੇ ਵਿਅਕਤੀਆਂ ਨੂੰ ਹਰੇਕ ਪ੍ਰਕਾਰ ਦੀ ਸਮਾਨਤਾ ਪ੍ਰਾਪਤ ਹੋਵੇਗੀ ਅਤੇ ਹਰੇਕ ਵਿਅਕਤੀ ਆਪਣੀ ਯੋਗਤਾ ਦੇ ਅਨੁਸਾਰ ਕੰਮ ਕਰੇਗਾ। ਉਹਨਾਂ ਦੀਆਂ ਜ਼ਰੂਰਤਾਂ ਲਈ ਸਭ ਨੂੰ ਸਭ ਕੁਝ ਪ੍ਰਾਪਤ ਹੋਏਗਾ। ਸਮਾਜਵਾਦੀ ਸਮਾਜ ਵਿੱਚ ਵਿਅਕਤੀਗਤ ਸੰਪਤੀ ਨੂੰ ਵੀ ਖਤਮ ਕਰ ਦਿੱਤਾ ਜਾਏਗਾ ਔਰ ਉਤਪਾਦਨ ਲੋਕਾਂ ਦੀਆਂ ਜ਼ਰੂਰਤਾਂ ਦੇ ਅਨੁਸਾਰ ਕੀਤਾ ਜਾਵੇਗਾ, ਨਾ ਕਿ ਉਸ ਤੋਂ ਪ੍ਰੋਫਿਟ ਕਮਾਉਣ ਦੇ ਲਈ, ਨਾ ਕਿ ਉਸ ਤੋਂ ਲਾਭ ਪ੍ਰਾਪਤ ਕਰਨ ਦੇ ਲਈ। ਅਜਿਹੇ ਸਮਾਜ ਦੇ ਵਿੱਚ ਕੋਈ ਵਰਗ ਨਹੀਂ ਹੋਵੇਗਾ ਅਤੇ ਇਸ ਵਰਗਹੀਣ ਸਮਾਜ ਦੇ ਵਿੱਚ ਸਾਮਵਾਦੀ ਸਮਾਜ ਦੀ ਸਥਾਪਨਾ ਹੋ ਜਾਵੇਗੀ। ਨੰਬਰ ਤੇਈ ਹੈ ਰਾਜ ਦੇ ਖਾਤਮੇ ਬਾਰੇ ਮਾਰਕਸ ਦੇ ਵਿਚਾਰ। ਇਹ ਬਹੁਤ ਜ਼ਿਆਦਾ ਕੋਈ ਇੰਪੋਰਟੈਂਟ ਕੁਐਸਚਨ ਨਹੀਂ ਹੈ, ਸੋ ਅਸੀਂ ਨੈਕਸਟ ਦੇਖਦੇ ਹਾਂ। ਮਾਰਕਸ ਰਾਜ ਦਾ ਵਿਰੋਧੀ ਕਿਉਂ ਸੀ? ਅਸੀਂ ਪਿਛਲੇ ਕੁਐਸਚਨਾਂ ਵਿੱਚ ਪੜ੍ਹ ਚੁੱਕੇ ਹਾਂ ਕਿ ਜੋ ਮਜ਼ਦੂਰਾਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ, ਉਹ ਜੋ ਹੈ ਉਹ ਰਾਜ ਦੇ ਨਾਲ ਮਿਲੀ ਭੁਗਤ ਦੇ ਨਾਲ ਹੀ ਕੀਤਾ ਜਾਂਦਾ ਹੈ, ਜਿਸ ਕਰਕੇ ਉਹ ਰਾਜ ਦੇ ਵਿਰੋਧੀ ਸੀ। ਉਤਪਾਦਨ ਦਾ ਤਰੀਕਾ ਕੀ ਹੈ? ਇਹ ਵੀ ਕੋਈ ਜ਼ਿਆਦਾ ਇੰਪੋਰਟੈਂਟ ਕੁਐਸਚਨ ਨਹੀਂ ਹੈ। ਅਸੀਂ ਨੈਕਸਟ ਕੁਐਸਚਨ ਦੇਖਦੇ ਹਾਂ। ਸਮਾਜਵਾਦ ਕੀ ਹੈ ਜਾਂ ਫਿਰ ਮਾਰਕਸ ਦਾ ਆਦਰਸ਼ ਸਮਾਜ ਕਿਹੋ ਜਿਹਾ ਹੋਵੇਗਾ? ਮਾਰਕਸ ਦੇ ਅਨੁਸਾਰ ਪੂੰਜੀਵਾਦ ਆਪਣੇ ਅੰਦਰਲੇ ਵਿਰੋਧਾਂ ਅਤੇ ਸ਼ੋਸ਼ਿਤ ਵਰਗ ਦੇ ਵਿੱਚ ਤੇਜ਼ੀ ਨਾਲ ਵਧੀ ਚੇਤਨਾ ਔਰ ਸੰਗਠਨ ਸ਼ਕਤੀ ਦੇ ਦੁਆਰਾ ਖਤਮ ਕਰ ਦਿੱਤਾ ਜਾਵੇਗਾ। ਕੀ ਖਤਮ ਕਰ ਦਿੱਤਾ ਜਾਵੇਗਾ? ਮਾਰਕਸ ਕੀ ਕਹਿੰਦੇ ਨੇ ਕਿ ਪੂੰਜੀਵਾਦ ਆਪਣੇ ਜੋ ਅੰਦਰ ਵਿਰੋਧ ਚੱਲ ਰਹੇ ਨੇ ਔਰ ਜੋ ਸ਼ੋਸ਼ਿਤ ਵਰਗ ਹੈ, ਉਹਦੇ ਵਿੱਚ ਤੇਜ਼ੀ ਦੇ ਨਾਲ ਵਧੀ ਚੇਤਨਾ ਦੇ ਨਾਲ ਸੰਗਠਨ ਸ਼ਕਤੀ ਦੇ ਦੁਆਰਾ ਖਤਮ ਕਰ ਦਿੱਤਾ ਜਾਵੇਗਾ। ਕੀ ਚੀਜ਼? ਪੂੰਜੀਵਾਦ। ਅਤੇ ਪਹਿਲੀ ਵਾਰ ਇਹੋ ਜਿਹੀ ਸਮਾਜਿਕ ਆਰਥਿਕ ਵਿਵਸਥਾ ਦੀ ਨੀਂਹ ਰੱਖੀ ਜਾਏਗੀ ਜੋ ਬਗੈਰ ਸ਼ੋਸ਼ਣ ਦੇ ਹੋਵੇਗੀ। ਮਤਲਬ ਕੀ ਇਸ ਦੇ ਕਹਿਣ ਦਾ ਅਰਥਾਤ ਜਿਹਦੇ ਵਿੱਚ ਮਨੁੱਖੀ ਸ਼ੋਸ਼ਣ ਦੇ ਆਧਾਰ ਉੱਤੇ ਵਰਗਾਂ ਦੀ ਵੰਡ ਨਹੀਂ ਹੋਵੇਗੀ। ਪੂੰਜੀਵਾਦ ਸ਼ੋਸ਼ਣ ਉੱਤੇ ਆਧਾਰਿਤ ਆਖਰੀ ਸਮਾਜਿਕ ਵਿਵਸਥਾ ਹੈ ਅਤੇ ਇਸ ਦੇ ਬਦਲਣ ਦੇ ਨਾਲ ਜਾਂ ਇਹਦੇ ਵਿੱਚ ਪਰਿਵਰਤਨ ਦੀ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ। ਪੂੰਜੀਵਾਦ ਤੋਂ ਬਾਅਦ ਸਮਾਜਵਾਦ ਦਾ ਯੁੱਗ ਹੋਵੇਗਾ, ਜਿਹਦੇ ਵਿੱਚ ਸਾਰਿਆਂ ਨੂੰ ਆਪਣੀ ਕਿਰਤ ਦਾ ਸਹੀ ਇਨਾਮ ਜਾਂ ਆਪਣੀ ਕਿਰਤ ਦਾ ਸਹੀ ਮੁੱਲ ਮਿਲੇਗਾ ਅਤੇ ਇਸ ਤੋਂ ਬਾਅਦ ਸਾਮਵਾਦ ਦੀ ਸਥਾਪਨਾ ਹੋਵੇਗੀ। ਪਰ ਸਾਮਵਾਦ ਵੀ ਜ਼ਿਆਦਾ ਦੇਰ ਤੱਕ ਨਹੀਂ ਚੱਲੇਗਾ। ਸਾਮਵਾਦ ਦੇ ਵਿੱਚ ਪੂੰਜੀਵਾਦ ਦੇ ਸਾਰੇ ਅੰਸ਼ ਜਿਹੜੇ ਨੇ ਉਹਨਾਂ ਨੂੰ ਖਤਮ ਕਰ ਦਿੱਤਾ ਜਾਵੇਗਾ ਅਤੇ ਉਸ ਤੋਂ ਬਾਅਦ ਵਰਗਹੀਣ ਸਮਾਜ ਦੀ ਸਥਾਪਨਾ ਹੋਵੇਗੀ, ਜਿਸ ਵਿੱਚ ਜਿਹਨੂੰ ਸਮਾਜਵਾਦ ਜਾਂ ਸਮਾਜਵਾਦੀ ਸਮਾਜ ਦਾ ਨਾਂ ਦਿੱਤਾ ਜਾਵੇਗਾ। ਇਸ ਵਿੱਚ ਜਿਹੜੇ ਉਤਪਾਦਨ ਦੇ ਸਾਧਨ ਨੇ ਉਸ ਦੇ ਉੱਪਰ ਸਮਾਜ ਦਾ ਹੱਕ ਹੋਵੇਗਾ ਅਤੇ ਹਰੇਕ ਨੂੰ ਉਸ ਦੀ ਯੋਗਤਾ ਅਤੇ ਉਸ ਦੇ ਕੰਮ ਦੇ ਅਨੁਸਾਰ ਜੋ ਹੈ ਉਸ ਦਾ ਮੁੱਲ ਮਿਲੇਗਾ।
ਕੁਐਸਚਨ ਨੰਬਰ ਹੈ ਸਤਾਈ, ਕੀ ਕੋਈ ਸ਼੍ਰੇਣੀ ਰਹਿਤ ਸਮਾਜ ਹੈ? ਇਸ ਦੇ ਬਾਰੇ ਅਸੀਂ ਜ਼ਰੂਰ ਗੱਲ ਕਰਾਂਗੇ। ਕਿ ਅੱਜ ਅਸੀਂ ਐਸਾ ਕੋਈ ਸਮਾਜ ਦੇਖਦੇ ਹਾਂ ਜਿਸ ਵਿੱਚ ਕੋਈ ਜੋ ਹੈ ਸ਼੍ਰੇਣੀ ਨਾ ਹੋਵੇ? ਨਹੀਂ। ਦੇਖਦੇ ਹਾਂ ਮਾਰਕਸ ਦੇ ਅਨੁਸਾਰ ਮਾਰਕਸ ਨੇ ਇੱਕ ਇਹੋ ਜਿਹੇ ਸਮਾਜ ਦੀ ਕਲਪਨਾ ਕੀਤੀ ਸੀ ਕਿ ਮਜ਼ਦੂਰ ਵਰਗ ਪੂੰਜੀਪਤੀ ਵਰਗ ਨੂੰ ਉਖਾੜ ਸੁੱਟੇਗਾ ਤੇ ਸਮਾਜਵਾਦੀ ਸਮਾਜ ਅਤੇ ਉਸ ਤੋਂ ਬਾਅਦ ਇੱਕ ਇਹੋ ਜਿਹੇ ਸਮਾਜ ਦੀ ਸਥਾਪਨਾ ਹੋ ਜਾਏਗੀ ਜਿਹਦੇ ਵਿੱਚ ਕੋਈ ਵੀ ਵਰਗ ਨਹੀਂ ਹੋਵੇਗਾ, ਅਰਥਾਤ ਵਰਗਹੀਣ ਸਮਾਜ ਦੀ। ਪਰ ਜੇ ਅਸੀਂ ਦੇਖੀਏ ਅੱਜ ਦੇ ਸਮੇਂ ਦੇ ਵਿੱਚ ਵੀ ਕੋਈ ਵੀ ਇਹੋ ਜਿਹਾ ਸਮਾਜ ਨਹੀਂ ਹੈ ਜਿਹੜਾ ਸ਼੍ਰੇਣੀ ਤੋਂ, ਵਰਗਾਂ ਤੋਂ ਰਹਿਤ ਹੋਵੇ। ਹਰ ਸਮਾਜ ਦੇ ਵਿੱਚ ਵਰਗ ਤੇ ਸ਼੍ਰੇਣੀਆਂ ਬਣੀਆਂ ਹੋਈਆਂ ਨੇ। ਚਾਹੇ ਇਸ ਦੀ ਇੱਕ ਕੋਸ਼ਿਸ਼ ਉੱਨੀ ਸੌ ਸਤਾਰਾਂ ਤੋਂ ਬਾਅਦ ਸੋਵੀਅਤ ਸੰਘ ਦੇ ਵਿੱਚ ਹੋਈ ਸੀ, ਪਰ ਉੱਥੇ ਵੀ ਸ਼੍ਰੇਣੀਆਂ ਮੌਜੂਦ ਸਨ। ਕੁਐਸਚਨ ਨੰਬਰ ਹੈ ਅਠਾਈ, ਨਿੱਜੀ ਸੰਪਤੀ। ਇਹ ਕੋਈ ਖਾਸ ਇੰਪੋਰਟੈਂਟ ਨਹੀਂ ਹੈ, ਪਰ ਫਿਰ ਵੀ ਅਸੀਂ ਇਹਨੂੰ ਇੱਕ ਵਾਰੀ ਜ਼ਰੂਰ ਰੀਡ ਕਰਾਂਗੇ। ਮਾਰਕਸ ਵਿਅਕਤੀਗਤ ਜਾਂ ਨਿੱਜੀ ਸੰਪਤੀ ਦਾ ਵਿਰੋਧੀ ਸੀ। ਇਸ ਦੀ ਗੱਲ ਅਸੀਂ ਸਾਰੇ ਚੈਪਟਰ ਦੇ ਵਿੱਚ ਦੇਖ ਚੁੱਕੇ ਹਾਂ ਕਿ ਮਾਰਕਸ ਨੂੰ ਨਿੱਜੀ ਸੰਪਤੀ ਦੇ ਨਾਲ ਬਹੁਤ ਨਫ਼ਰਤ ਸੀ। ਉਹ ਚਾਹੁੰਦੇ ਸੀ ਕਿ ਸਭ ਦੇ ਕੋਲ ਬਰਾਬਰ ਸਾਧਨ ਔਰ ਸੁਵਿਧਾਵਾਂ ਹੋਣੀਆਂ ਚਾਹੀਦੀਆਂ ਨੇ। ਔਰ ਅਨੁਸਾਰ ਉਸ ਦੇ ਅਨੁਸਾਰ ਨਿੱਜੀ ਸੰਪਤੀ ਹੀ ਸਾਰੀਆਂ ਬੁਰਾਈਆਂ ਦੀ ਜੜ੍ਹ ਹੈ। ਵਿਅਕਤੀਗਤ ਸੰਪਤੀ ਬਣਾਉਣ ਦੀ ਇੱਛਾ ਵਿਅਕਤੀ ਨੂੰ ਆਪਣੇ ਤੋਂ ਕਮਜ਼ੋਰ ਜੋ ਲੋਕ ਨੇ ਉਹਨਾਂ ਦਾ ਸ਼ੋਸ਼ਣ ਕਰਨ ਦੇ ਲਈ ਮਜਬੂਰ ਕਰ ਦਿੰਦੀ ਹੈ। ਵਿਅਕਤੀਗਤ ਸੰਪਤੀ ਦੇ ਕਾਰਨ ਹੀ ਸਮਾਜ ਦੇ ਵਿੱਚ ਦੋ ਆਪਸੀ ਵਿਰੋਧੀ ਆਰਥਿਕ ਵਰਗਾਂ ਦੇ ਵਿੱਚ ਸਮਾਜ ਵੰਡਿਆ ਜਾਂਦਾ ਹੈ। ਇੱਕ ਵਰਗ ਸੰਪਤੀ ਵਾਲੇ ਵਿਅਕਤੀਆਂ ਦਾ ਅਤੇ ਦੂਸਰਾ ਵਰਗ ਇਹੋ ਜਿਹਾ ਜਿਨ੍ਹਾਂ ਕੋਲ ਸੰਪਤੀ ਨਹੀਂ ਹੈ, ਅਰਥਾਤ ਸੰਪਤੀਹੀਣ ਵਿਅਕਤੀਆਂ ਦਾ ਬਣ ਜਾਂਦਾ ਹੈ। ਵਿਅਕਤੀਗਤ ਸੰਪਤੀ ਹੀ ਸਮਾਜ ਦੇ ਵਿੱਚ ਆਰਥਿਕ ਅਸਮਾਨਤਾਵਾਂ, ਆਰਥਿਕ ਜੋ ਘਾਟਾਂ ਨੇ ਉਹਨਾਂ ਨੂੰ ਜਨਮ ਦਿੰਦੀ ਹੈ। ਇਸੇ ਕਾਰਨ ਮਾਰਕਸ ਨਿੱਜੀ ਸੰਪਤੀ ਨੂੰ ਖਤਮ ਕਰਨ ਦੇ ਪੱਖ ਵਿੱਚ ਸੀ। ਜਿਸ ਸੰਪਤੀ ਕਾਰਨ ਵਿਅਕਤੀ ਦਾ ਸ਼ੋਸ਼ਣ ਹੁੰਦਾ ਹੈ, ਉਸ ਦੀ ਮਾਰਕਸਵਾਦ ਦੇ ਵਿੱਚ ਕੋਈ ਥਾਂ ਨਹੀਂ ਹੈ। ਪ੍ਰਸ਼ਨ।